ਹੂੰ।
ਜੇ ਅੰਗਰੇਜ਼ ਆ ਗਏ ਤਾਂ ਬ੍ਰਾਹਮਣਵਾਦ ਨੇ ਅੰਗਰੇਜ਼ਾਂ ਨੂੰ ਜੱਫੀ ਪਾ ਲਈ।
ਹੂੰ।
ਜੇ ਮੁਗਲ ਆ ਗਏ ਤਾਂ ਬ੍ਰਾਹਮਣ, ਪਹਿਲਾਂ ਮੁਗਲ ਸੀਗੇ ਤਾਂ ਬ੍ਰਾਹਮਣਵਾਦਾਂ ਨੇ ਮੁਗਲਾਂ ਨੂੰ ਜੱਫੀ ਪਾਈ ਰੱਖੀ।
ਹੂੰ।
ਉਹ ਅਕਬਰਨਾਮਾ ਤੇ ਦੂਜਾ ਸਾਰਾ ਕੁਝ ਲਿਖੀ ਗਏ।
ਹੂੰ।
ਠੀਕ ਹੈ ਨਾ? ਇਹ ਤਾਂ ਸਮੇਂ ਦੀਆਂ ਸਰਕਾਰਾਂ ਦੇ ਨਾਲ ਜਿੰਨਾ ਚਿਰ ਜਿਵੇਂ ਕਹਿ ਦਈਏ ਵੀ ਇਹ ਦੋਸਤੀ ਪਾ ਕੇ ਨਹੀਂ ਰੱਖਦੇ, ਓਨਾ ਚਿਰ ਨਾ ਸਮੇਂ ਦੀਆਂ ਸਰਕਾਰਾਂ ਕਾਮਯਾਬ ਹੈ ਤੇ ਨਾ ਹੀ derawaad ਕਾਮਯਾਬ ਹੈ।
ਹੂੰ। ਨਹੀਂ। ਰਾਮ।
ਸਿੱਖ ਧਰਮ ਤੇ derawaad ਉਹ ਇੱਕ ਕਿਤਾਬ ਹੈ।
ਹੂੰ।
ਉਸ ਕਿਤਾਬ ਦੇ ਵਿੱਚ ਪੱਚੀ ਤੀਹ ਸੰਤਾਂ ਦੇ ਨਾਂ, ਪੰਜ ਚਾਰ ਤਾਂ ਉਹਦੇ ਚਤਰ ਸਿੰਘ ਹੀ ਆ।
ਹੂੰ। ਹੂੰ।
ਉਹਦੇ ਚ ਆਹ ਇੱਥੋਂ ਇੱਥੋਂ ਆਪਣੇ ਰਾਮਗੜ੍ਹ ਭੁੱਲਰ ਵਾਲੇ ਆ, ਕਈ ਹੋਰ ਆ ਜਿਹੜੇ ਉੱਥੋਂ ਫੌਜ ਦੇ ਵਿੱਚੋਂ ਉਹਨਾਂ ਨੇ ਐਨ ਟ੍ਰੇਨਡ ਕਰਕੇ ਭੇਜੇ।
ਹੂੰ। ਹੂੰ।
ਨਾ ਤਾਂ ਉਹ ਲਾਉਂਦੇ ਆ ਨਿਸ਼ਾਨ ਸਾਹਿਬ, ਨਾ ਉਹ ਅੰਮ੍ਰਿਤ ਛਕਦੇ ਆ।
ਹੂੰ।
ਉਹਨਾਂ ਦੇ ਚਿੱਟੇ ਚੋਲੇ ਪਾਏ ਵੇ ਆ ਜਿਹੜੇ ਐਵੇਂ ਗਿੱਠ ਕੁੱਤੇ ਆ ਧਰਤੀ ਤੋਂ, ਤੇ ਉਹ ਜਾਣੀ ਇੱਕ ਵੱਖਰਾ ਹੀ ਉਹ ਚਲਾ ਕੇ ਬਹਿ ਗਏ ਸਾਰਾ ਕੁਝ।
ਹੂੰ। ਹੂੰ। ਹੂੰ।
ਜਿਹੜੀਆਂ ਲੰਗਰ ਵਾਲੀਆਂ ਹੋਰ ਸਾਰੀਆਂ ਪ੍ਰਥਾਵਾਂ ਸੀਗੀਆਂ ਉਹ ਵੀ ਉਹ ਛੱਡ ਗਏ।
ਹੂੰ।
ਲੰਗਰ ਉੱਥੇ ਬਣਦਾ ਹੀ ਨਹੀਂ, ਲੰਗਰ ਪਾਸਿਓਂ ਬਣਦਾ ਜਾਂਦਾ।
ਬਣਦਾ ਨਹੀਂ।
ਕਿਉਂਕਿ ਅੰਗਰੇਜ਼ਾਂ ਨੂੰ ਸਭ ਤੋਂ ਵੱਧ ਉਸ ਗੱਲ ਤੋਂ ਡਰ ਲੱਗਦਾ ਸੀ ਜਿਹੜੀ ਗੱਲ ਨੇ ਉਹਨਾਂ ਨੂੰ ਦਰਿਆ ਤੇ ਕਢਾ ਛੱਡਿਆ।
ਹੂੰ।
ਦਰਿਆ ਤੇ ਕਢਾ ਕਢਾਉ ਕਢਾਉਣ ਵਾਲਾ ਇੱਕ ਫਲਸਫਾ ਸੀ, ਉਸ ਫਲਸਫੇ ਨੂੰ ਆਉਣ ਸਾਰ ਇਹਨਾਂ ਨੇ ਢਾਉਣਾ ਸੀ।
ਹੂੰ। ਹੂੰ।
ਅੰਗਰੇਜ਼ਾਂ ਨੇ ਪੜ੍ਹ ਕੇ ਉਹਦੇ ਤੇ ਐਂ ਜਿਵੇਂ ਕਹਿ ਦਈਏ ਵੀ ਆਪਦਾ ਸਾਰੀ ਉਹੀ ਗੱਲ ਵਾਸਤੇ ਉਹਨੂੰ ਖਤਮ ਕਰਨ ਵਾਸਤੇ ਉਹਨਾਂ ਦਾ ਰੂਪ ਧਾਰ ਕੇ ਇੱਕ ਇਹੋ ਜਿਹੀ ਫੌਜ ਤਿਆਰ ਕੀਤੀ।
ਹੂੰ। ਹੂੰ।
ਉਸ ਫੌਜ ਦੇ ਨਾਲ ਜਿਹੜੀ ਲੜਨ ਵਾਲੀ ਫੌਜ ਸੀ, ਉਹਦੇ ਨਾਲ ਵਿਚਾਰਧਾਰਕ ਪੱਖ ਤੋਂ ਸਾਰਿਆਂ ਨੂੰ ਖਤਮ ਕਰਨ ਵਾਸਤੇ ਇਹ derawaad ਦੀ ਫੌਜ ਤਿਆਰ ਕੀਤੀ ਜਿਹੜੀ ਸਾਡੇ ਚ ਆ ਕੇ ਲੋਕਾਂ ਨੂੰ ਪੁੱਠੇ ਪਾਸੇ ਲਾ ਗਈ।
ਹੂੰ। ਹੂੰ।
ਉਹ ਯਾਰ ਜਿੰਨੇ ਵੀ ਭਗਤ ਸੀ, ਸਾਰਿਆਂ ਭਗਤਾਂ ਦੇ ਜਨਮ ਪਿੱਛੇ ਜਾਂ ਉਹਨਾਂ ਦੇ ਗੁਰੂ ਪਿੱਛੇ ਬ੍ਰਾਹਮਣਵਾਦ ਨੇ ਜ਼ੋਰ ਲਾ ਲਿਆ ਆਪਣੀਆਂ ਸਾਖੀਆਂ ਸੁਣਾ ਸੁਣਾ ਕੇ ਬਈ ਉਹਨਾਂ ਦਾ ਜਾਂ ਤਾਂ ਗੁਰੂ ਬ੍ਰਾਹਮਣ ਸੀ, ਜਾਂ ਉਹਨਾਂ ਨੂੰ ਸਰਾਫ ਬ੍ਰਾਹਮਣ ਦੇ ਘਰ ਜੰਮਣ ਦਾ ਮਿਲਿਆ ਸੀ, ਜਾਂ ਰਵਿਦਾਸੀਏ ਦੇ ਘਰ ਜੰਮਣ ਦਾ ਮਿਲਿਆ ਸੀ, ਜਾਂ ਕਿਸੇ ਗਰੀਬ ਦੇ ਘਰ ਜੰਮਣ ਦਾ ਮਿਲਿਆ ਸੀ।
ਹੂੰ। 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 ਹੂੰ।
ਮਤਲਬ ਇਹੋ ਜਿਹੀਆਂ ਬੇਸਿਰ ਪੈਰ ਸਾਖੀਆਂ ਜੋੜੀਆਂ, ਜਿਹੜੀਆਂ ਸਾਖੀਆਂ ਦੇ ਨਾਲ ਉਹਨਾਂ ਭਗਤਾਂ ਨੂੰ ਸਾਰਿਆਂ ਨੂੰ ਅਮਰੀਕਾ ਵਾਲੀ ਡੀਲ ਹੋਈ ਹੈ।
ਹੂੰ। ਹੂੰ।
ਜੇ ਸਾਰਾ ਹਿੰਦੂ ਸਮਾਜ ਹੀ ਸੋਚ ਲਵੇ ਵੀ ਯਾਰ ਇਹ ਤਾਂ ਬੜੀ ਖਤਰਨਾਕ ਡੀਲ ਹੈ, ਇਹੋ ਜਿਹੀ ਖਤਰਨਾਕ ਡੀਲ ਤਾਂ ਅੱਜ ਤੱਕ ਕਿਸੇ ਨੇ ਲੰਮੇ ਪੈ ਕੇ ਕੀਤੀ ਕੋਈ ਨਹੀਂ ਜਿਵੇਂ ਮੋਦੀ ਨੇ ਲੰਮੇ ਪੈ ਕੇ ਕੀਤੀ ਹੈ।
ਹੂੰ। ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। punjab ਦੀ ਸਿਆਸਤ ਦੇ ਉੱਤੇ, punjab ਦੇ ਸੱਭਿਆਚਾਰ ਦੇ ਉੱਤੇ ਤੇ punjab ਦੇ ਲੋਕਾਂ ਦੇ ਉੱਤੇ ਡੇਰਿਆਂ ਦਾ ਕਾਫੀ ਪ੍ਰਭਾਵ ਆ। ਆਪਾਂ ਦੇਖਦੇ ਆ ਕਿ ਅੱਜ ਜਦੋਂ ਤਾਜੀ-ਤਾਜੀ ਘਟਨਾ ਹੁੰਦੀ ਆ, ਮਜੀਠੀਆ ਦੇ ਬਾਹਰ ਆਉਣ ਤੇ ਗੁਰਿੰਦਰ ਢਿੱਲੋਂ ਜੀ ਬੋਲਦੇ ਨੇ ਕਿ ਮਜੀਠੀਆ ਨੂੰ ਬਿਲਕੁਲ ਨਜਾਇਜ਼ ਫਸਾਇਆ ਗਿਆ, ਤਾਂ ਹੋਰ ਵੀ ਸਿਆਸਤ ਦੇ ਵਿੱਚ ਤੇ ਡੇਰੇ ਆ ਜਿਹੜੇ ਉਹ ਅੱਗੇ ਆ ਜਾਂਦੇ ਨੇ। ਤੇ punjab ਦੇ ਵਿੱਚ ਡੇਰਿਆਂ ਦੀ ਕੀ ਮਹੱਤਤਾ, ਕਿੱਥੋਂ ਸ਼ੁਰੂ ਹੁੰਦੀ ਹੈ ਡੇਰਿਆਂ ਦੀ ਕਹਾਣੀ, ਆਪਾਂ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ tarksheel ਆਗੂ ਸੁਰਜੀਤ ਦੌਧਰ ਨੇ। ਦੌਧਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਦੁਨੀਆ ਵਾਲਿਓ।
ਜੀ। ਪਹਿਲਾਂ ਤਾਂ ਇਹੀ ਸਵਾਲ ਮਨ ਚ ਆ ਰਿਹਾ ਜੀ, ਕਿ ਡੇਰੇ ਆ ਜਿਹੜੇ, ਇਹਨਾਂ ਦਾ ਕੀ ਇਤਿਹਾਸ ਆ, punjab ਦੇ ਵਿੱਚ ਕਿੱਥੋਂ ਪਨਪਦੇ ਆ derawaad?
ਅਸਲ 'ਚ ਤਾਂ ਇਹ ਵੀ derawaad ਤਾਂ ਹੈ ਬਹੁਤ ਪੁਰਾਣਾ, ਇਹਦੇ 'ਚ ਕੋਈ ਰੌਲਾ ਨਹੀਂਗਾ, ਕਿਉਂਕਿ ਬਾਬੇ ਨੂੰ ਵੀ ਇਹਨਾਂ ਨਾਲ ਲੜਨਾ ਪਿਆ ਤੇ ਹੋਰਾਂ ਨੂੰ ਵੀ ਬਹੁਤਿਆਂ ਨੂੰ, ਕਿਉਂਕਿ ਉਹ ਸਿੱਧ ਤੇ ਹੋਰ ਸਾਰਾ ਕੁਝ ਉਹਦੇ 'ਚ ਬਹੁਤ ਗੋਸ਼ਟੀਆਂ ਗਾਸ਼ਟੀਆਂ ਹੁੰਦੀਆਂ, ਉਹ ਸਾਰੇ ਇਹਨਾਂ ਦਾ ਰੂਪ ਹੀ ਸੀ।
ਹਾਂ। ਹੂੰ। ਬਿਲਕੁਲ।
ਕਿਉਂਕਿ ਦੋ ਧਾਰਾਵਾਂ ਚੱਲਦੀਆਂ ਆਈਆਂ ਸਮਾਜ 'ਚ, ਮਤਲਬ ਇੱਕ ਕਿਸੇ ਕਿਸੇ ਉੱਪਰਲੀ ਸ਼ਕਤੀ ਨੂੰ ਮਾਨਤਾ ਦੇਣ ਵਾਲੀਆਂ, ਇੱਕ ਉਸ ਮਾਨਤਾ ਨੂੰ ਨਾ ਮਾਨਤਾ ਦੇਣ ਵਾਲੀਆਂ, ਦੋ ਤਾਂ ਚੱਲਦੀਆਂ ਹੀ, ਜੇ ਆਪਾਂ ਦੇਸੀ ਭਾਸ਼ਾ 'ਚ ਕਹੀਏ ਇਹ ਚੱਲਦੀਆਂ ਹੀ ਰਹੀਆਂ।
ਹੂੰ। ਹੂੰ। ਹਾਂ। ਬਿਲਕੁਲ।
ਦੂਜਾ ਨੰਬਰ, ਅਸਲ 'ਚ ਜਿਹੜਾ ਡੇਰਿਆਂ ਦਾ ਪ੍ਰਭਾਵ ਵਧਿਆ, ਉਹ ਵਧਿਆ ਟੈਲੀਵਿਜ਼ਨ ਆਉਣ ਦੇ ਨਾਲ।
ਹੂੰ। ਅੱਛਾ।
ਜਦੋਂ ਟੈਲੀਵਿਜ਼ਨ ਆ ਗਿਆ, ਜਦੋਂ ਆ ਜਿਹੜਾ ਸੋਸ਼ਲ ਮੀਡੀਆ ਆ ਗਿਆ, ਇਹ ਸੋਸ਼ਲ ਮੀਡੀਆ ਦੇ ਨਾਲ ਮਤਲਬ ਇੱਕ ਕਿਸਮ ਦਾ ਸੋਸ਼ਲ ਮੀਡੀਆ ਦੀ ਇੱਕ ਚੋਣ ਹੈ।
ਹੂੰ।
ਉਹ ਚੋਣ ਕੀ ਹੈ ਵੀ ਤੁਸੀਂ ਅੱਜ ਗੁਰਿੰਦਰ ਢਿੱਲੋਂ ਦੀਆਂ ਵੀਡੀਓ ਦੇਖਣ ਲੱਗ ਜਾਓ, ਤੁਸੀਂ ਸਰਸੇ ਵਾਲਿਆਂ ਦੀਆਂ ਦੇਖਣ ਲੱਗ ਜਾਓ, ਤੁਸੀਂ ਹੋਰ ਕਿਸੇ ਬਾਬੇ ਦੀਆਂ ਦੇਖਣ ਲੱਗ ਜਾਓ, ਉਹ ਵਾਰੀ-ਵਾਰੀ ਉਹੀ ਕੱਢੀ ਜਾਊਗਾ।
ਹੂੰ। ਹਾਂ। ਆਈ ਜਾਂਦੀ ਹੈ ਵਾਰ ਵਾਰ।
ਹਾਂ, ਵਾਰੀ-ਵਾਰੀ।
ਹੂੰ।
ਉਹ ਨਾ ਫਿਰ ਜਿਹੜੀ ਆਮ ਜਨਤਾ ਉਹਨੂੰ ਉਹ ਜਿਹੜੀਆਂ ਵੀਡੀਓ ਆ ਉਹ ਪ੍ਰਭਾਵਿਤ ਕਰਦੀਆਂ ਤੇ ਉਹ ਸਮੋਹਿਤ ਹੋ ਜਾਂਦੇ ਆ।
ਹੂੰ।
ਸੈਲਫ ਸਮੋਹਿਤ ਹੋ ਕੇ ਪੰਜ ਪੰਜ ਕਤਲ ਵੀ ਹੋਏ ਆ, ਵੀਹ ਵੀਹ ਪੱਚੀ ਪੱਚੀ ਪਸ਼ੂ ਵੀ ਮਾਰੇ ਆ, ਉਹ ਸੈਲਫ ਸਮੋਹਿਤ ਕਰਕੇ ਹੋਏ ਆ।
ਬਿਲਕੁਲ। ਹੂੰ।
ਤੇ ਉਹ ਬੰਦੇ ਵੀ ਫਿਰ ਸੈਲਫ ਸਮੋਹਿਤ ਹੋ ਜਾਂਦੇ ਆ।
ਹਾਂ। ਹੂੰ।
ਜਦੋਂ ਸੈਲਫ ਸਮੋਹਿਤ ਹੁੰਦੇ ਆ ਇਹਦੇ ਨਾਲ, ਆਪਣੇ ਸੋਸ਼ਲ ਮੀਡੀਆ ਤੇ ਆਈਆਂ ਹੋਈਆਂ ਵੀਡੀਓ ਦੇ ਨਾਲ, ਫਿਰ ਉਹ ਇਹਨਾਂ ਦੇ ਚੁੰਗਲ 'ਚ ਫਸ ਜਾਂਦੇ ਆ।
ਹੂੰ। ਹੂੰ। ਆਪਾਂ ਦੌਧਰ ਸਾਹਿਬ ਇਹ ਵੀ ਦੇਖਦੇ ਹਾਂ।
ਇਹਦੇ 'ਚ ਦੋ ਕਿਸਮ ਦਾ ਹੈਗਾ ਇਹਨਾਂ ਦਾ ਨੈਟਵਰਕ।
ਹਾਂ।
ਇੱਕ ਨੈਟਵਰਕ ਹੈ ਮੱਧ ਵਰਗ ਦਾ, ਇੱਕ ਨੈਟਵਰਕ ਹੈ ਗਰੀਬ ਪਰਿਵਾਰ ਦਾ।
ਹਾਂ। ਹੂੰ।
ਜਿਹੜਾ ਗਰੀਬ ਪਰਿਵਾਰਾਂ ਦੇ ਵਿੱਚ ਨੈਟਵਰਕ ਆ ਉਹ ਸਰਸੇ ਵਾਲੇ ਦਾ, ਤੁਸੀਂ ਵੇਖ ਲਿਓ, ਮੈਂ ਦਰਸ਼ਕਾਂ ਨੂੰ ਵੀ ਕਹਿੰਦਾ ਆਪ ਦੇਖ ਲਿਓ।
ਹੂੰ। ਬਿਲਕੁਲ। ਹਾਂ, ਇਹ ਹੈ।
ਜਿਹੜਾ ਮੱਧ ਵਰਗੀਆਂ ਚ ਉਹ ਹੈ ਇਹਨਾਂ ਦਾ, ਰਾਧਾ ਸੁਆਮੀ ਇਹਨਾਂ ਦਾ, ਇਹ ਮੱਧ ਵਰਗੀਆਂ ਦੇ ਆ।
ਉਹ ਰਾਧਾ ਸੁਆਮੀ ਬਿਆਸ ਵਾਲਾ। ਹੂੰ। ਜਿਹੜਾ ਸ਼ਹਿਰੀ ਤਬਕਾ ਵੀ ਜ਼ਿਆਦਾ ਉਹਨਾਂ ਨੂੰ ਮੰਨਦਾ ਹੈ।
ਹਾਂ ਹਾਂ, ਮਤਲਬ ਮੱਧ ਵਰਗੀਆਂ ਚ ਆ।
ਹੂੰ। ਹਾਂ ਹਾਂ ਹਾਂ।
ਹੁਣ ਉਹਦੇ ਚ ਮੱਧ ਵਰਗ ਆ ਜਿਹੜਾ, ਉਹਦੀ ਸੋਚਣੀ ਵੋਟਾਂ ਪ੍ਰਤੀ ਕੀ ਆ, ਜੇ ਆਪਾਂ ਦੇ ਇੱਥੇ ਦੇਖੀਏ ਤਾਂ ਇਹਦੇ ਚ ਮੇਰੀ ਨਿਗਾਹ 'ਚ ਵੀ ਰਾਧਾ ਸੁਆਮੀ ਓਨੇ ਕਾਮਯਾਬ ਨਹੀਂ ਹੋ ਸਕਦੇ ਜਿੰਨਾ ਸਰਸੇ ਵਾਲਾ ਹੋ ਸਕਦਾ ਵੋਟਾਂ ਵਾਲੇ ਮਾਮਲੇ, ਕਿਉਂਕਿ ਸਰਸੇ ਵਾਲਾ ਜਿਹੜਾ ਉਹਦੇ ਜਿਹੜੇ ਵੋਟਰ ਆ ਵਿਚਾਰੇ ਗਰੀਬ ਆ, ਉਹ ਗਰੀਬ ਹੋਣ ਕਰਕੇ ਉਹ ਬਾਬੇ ਦੇ ਹੁਕਮ ਨੂੰ ਆ ਇਲਾਹੀ ਨੂਰ ਹੀ ਮੰਨਦੇ ਆ।
ਹੂੰ। ਵੋਟਾਂ ਵਾਲੇ ਮਾਮਲੇ 'ਚ। ਹੂੰ। ਹੂੰ। ਹੂੰ।
ਪਰ ਜਿਹੜੇ ਜਿਹੜੇ ਮੱਧ ਵਰਗੀ ਆ ਉਹ ਇੱਥੋਂ ਦੀਆਂ ਹਾਲਤਾਂ ਨੂੰ ਵੀ ਧਿਆਨ 'ਚ ਰੱਖਦੇ ਆ।
ਪਰ ਬਾਬਾ ਤਾਂ ਬਾਬਾ ਹੀ ਹੁੰਦਾ ਜੀ ਉਹਨਾਂ ਲਈ, ਫਿਰ ਇਹ ਨਾ ਹੋਵੇ।
ਨਹੀਂ, ਬਾਬਾ ਹੀ ਆ, ਭਾਵੇਂ ਬਾਬਾ ਹੀ ਆ, ਪਰ ਫਿਰ ਵੀ ਉਹ ਇੱਥੋਂ ਦੀਆਂ ਹਾਲਤਾਂ ਨੂੰ ਧਿਆਨ 'ਚ ਰੱਖਦੇ।
ਹਾਂ।
ਤੁਸੀਂ ਦੱਸੋ ਵੀ ਡੀਲ ਹੋਈ ਆ ਹੁਣ ਅਮਰੀਕਾ ਦੇ ਨਾਲ ਡੀਲ ਹੋਈ ਆ ਨਾ,
ਹੂੰ। ਹੂੰ। ਹੂੰ।
ਕਿੱਥੇ ਤਾਂ ਅਸੀਂ ਪੰਤਾਲੀ ਬਿਲੀਅਨ ਡਾਲਰ ਦਾ ਸਾਰਾ ਸਮਾਨ ਅਮਰੀਕਾ ਤੋਂ ਮੰਗਾਉਂਦੇ ਸੀ, ਕਿੱਥੇ ਹੁਣ ਅਮਰੀਕਾ ਨੇ ਕਹਿਤਾ ਵੀ ਪੰਜ ਸੌ ਬਿਲੀਅਨ ਡਾਲਰ ਦਾ ਸਾਡੇ ਕੋਲੋਂ ਖਰੀਦਣਾ ਪਊਗਾ।
ਹੂੰ ਹੂੰ
ਇਕਵੰਜਾ ਲੱਖ ਕਰੋੜ ਦਾ ਅਸੀਂ ਸਾਰਾ ਖਰੀਦਦੇ ਹਾਂ, ਇਕਵੰਜਾ ਲੱਖ ਕਰੋੜ ਤੋਂ ਚੌਂਤੀ ਲੱਖ ਕਰੋੜ ਦਾ ਇਕੱਲੇ ਅਮਰੀਕਾ ਤੋਂ ਖਰੀਦਣਾ ਪਊਗਾ।
ਹੂੰ ਹੂੰ
ਹੁਣ ਇਹ ਜੇ ਗੱਲ ਜੇ ਮੱਧ ਵਰਗੀ ਨਹੀਂ ਸਮਝਦੇ, ਜੇ ਉਹਦੇ ਹਿੰਦੂ ਜਿਹੜੇ ਜਿਹੜੇ ਜੁੜੇ ਹੀ ਵਪਾਰ ਦੇ ਨਾਲ, ਆਪਣੇ ਪੰਜਾਬ ਦੀ ਗੱਲ ਕਰੀਏ ਤਾਂ ਉਹ ਵਪਾਰ ਨਾਲ ਜੁੜਿਆ ਵਾ ਹਿੰਦੂ ਜਿਹੜਾ ਇੱਥੋਂ ਦਾ ਵੋਟਰ ਆ, ਜੇ ਉਹ ਇਹ ਗੱਲ ਹੀ ਨਹੀਂ ਸਮਝਦਾ ਵੀ ਇਹਦੇ ਚ ਕਿੱਡੀ ਠੱਗੀ ਸਾਡੇ ਨਾਲ ਉਹ ਕਰ ਗਿਆ ਮੋਦੀ, ਕਿੱਡਾ ਧੋਖਾ ਕਰ ਗਿਆ ਸਾਡੇ ਨਾਲ ਜ਼ੀਰੋ ਟੈਰਿਫ ਤੇ, ਜਦੋਂ ਕਿ ਪੌਣੇ ਚਾਰ ਪਰਸੈਂਟ ਟੈਰਿਫ ਪਹਿਲਾਂ ਸਾਰੀਆਂ ਵਸਤਾਂ ਤੇ ਲੱਗਦਾ ਸੀ ਅਮਰੀਕਾ ਦੀਆਂ ਤੇ, ਸਾਡੇ ਵਾਲੀਆਂ ਪੌਣੇ ਚਾਰ ਜਾਂ ਤਿੰਨ ਤੋਂ ਚਾਰ ਦੇ ਵਿਚਕਾਰ ਵਿਚਕਾਰ ਟੈਰਿਫ ਲੱਗ ਕੇ ਅਮਰੀਕਾ 'ਚ ਜਾਂਦੀਆਂ ਸੀ, ਸਾਡੇ ਵਾਲੀਆਂ ਤੇ ਉਹਨੇ ਚਾਰ ਤੋਂ ਕਰਤਾ ਅਠਾਰਾਂ।
ਹਾਂ। ਹੂੰ ਬਿਲਕੁਲ ਹਾਂ। ਹੂੰ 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 ਬਿਲਕੁਲ। ਹੂੰ ਹੂੰ
ਹੁਣ ਇਹ ਜਿਹੜੇ ਵਪਾਰੀ ਦਿਮਾਗ ਆ ਉਹ ਤਾਂ ਸੋਚਣਗੇ ਨਾ, ਉਹ ਤਾਂ ਚਾਰ ਤੋਂ ਅਠਾਰਾਂ ਕਰਤਾ ਤੇ ਉਹਦਾ ਅਸੀਂ ਚਾਰ ਤੋਂ ਜ਼ੀਰੋ ਕਰਤਾ,
ਹੂੰ ਹੂੰ
ਤੇ ਅਸੀਂ ਬੱਲੇ ਬੱਲੇ ਢੋਲ ਵਜਾਈ ਜਾਂਦੇ, ਢੋਲ ਹੀ ਸਾਡਾ ਪਿਊਸ਼ ਗੋਇਲ ਵਜਾਈ ਜਾਂਦਾ, ਢੋ ਢੋਲ ਹੀ ਸਾਡਾ ਮੋਦੀ ਵਜਾਈ ਜਾਂਦਾ, ਢੋਲ ਹੀ ਭਾਰਤਾ ਜਨ ਭਾਰਤੀ ਜਨਤਾ ਪਾਰਟੀ ਦੇ ਉਹ ਜਿਹੜੇ ਜਿਹੜੇ ਖੜਪੰਚ ਆ ਉਹ ਵਜਾਈ ਜਾਂਦੇ ਐ।
ਹੂੰ ਹੂੰ ਹੂੰ
ਸੋਸ਼ਲ ਮੀਡੀਆ ਤੇ ਬੱਲੇ ਬੱਲੇ ਕੀਤੀ ਪਈ ਆ, ਤੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਦੇ 'ਚ ਸਾਨੂੰ ਇਹ ਤਾਂ ਸਮਝਾ ਦਿਓ ਵੀ ਫਾਇਦਾ ਕੀ ਹੋਇਆ, ਜ਼ੀਰੋ ਟੈਰਿਫ ਲਾਉਣ 'ਚ ਫਾਇਦਾ ਕੀ ਹੋਇਆ।
ਹੂੰ ਹੂੰ
ਆ
ਅੱਛਾ, ਫਿਰ
ਸਾਰੀਆਂ ਵਸਤਾਂ ਵਾਸਤੇ ਅਸੀਂ ਬਾਜ਼ਾਰ ਖੋਲ੍ਹਤਾ, ਚਾਹੇ ਉਹ ਡੇਅਰੀ ਦੀਆਂ, ਚਾਹੇ ਉਹ ਹੈਗੀਆਂ ਖੇਤੀਬਾੜੀ ਦੀਆਂ, ਚਾਹੇ ਉਹ ਛੋਟਾ ਛੋਟੇ ਉਦਯੋਗ ਸੀ ਜਿਹੜੇ ਉਹਨਾਂ 'ਚ ਬਣਨ ਵਾਲੀਆਂ ਚੀਜ਼ਾਂ, ਸਾਰੀਆਂ ਵਾਸਤੇ ਅਸੀਂ ਬਾਜ਼ਾਰ ਅਮਰੀਕਾ ਦਾ ਖੋਲ੍ਹਤਾ।
ਹਾਂ ਹੂੰ ਉਹ ਸਾਰੀਆਂ ਲਈ ਖੁੱਲ੍ਹਾ ਜੀ। ਹੂੰ ਹੂੰ ਬਿਲਕੁਲ।
ਹੁਣ ਉਹਦੇ ਪਿੱਛੇ ਕਾਰਨ ਕੀ ਸੀ? ਕਾਰਨ ਸਾਰਿਆਂ ਨੂੰ ਪਤਾ ਇਹਨਾਂ ਨੂੰ ਵੀ ਇੱਕ ਤਾਂ ਉਹਨੇ ਅਡਾਨੀ ਉਡਾ ਲਿਆ ਸੀ, ਉਹ ਤੇ ਕੇਸ ਦਰਜ ਕਰਤਾ।
ਹੂੰ ਬਿਲਕੁਲ। ਹੂੰ
ਇੱਕ ਉਹਨੇ ਨਾਲ ਹੀ ਜਿਹੜਾ ਮਤਲਬ ਸਾਡੇ ਤੇ ਇੱਕ ਉਹ ਇੱਧਰ ਹੋ ਜਾ ਇੱਧਰ ਹੋ ਜਾ ਚੱਕਵੇਂ ਚੁੱਲ੍ਹੇ ਬਣੇ ਹੋਏ ਸੀ, ਕਿਤੇ ਚੀਨ ਅੰਨੀ ਉੱਠ ਗਏ, ਕਿਤੇ ਅਸੀਂ ਰੂਸ ਅੰਨੀ ਉੱਠ ਗਏ, ਕਿਤੇ ਅਸੀਂ ਉਹਨਾਂ ਦੀ ਮੰਨਣ ਲੱਗ ਗਏ, ਕਿਤੇ ਇਰਾਨ ਬੰਨੀ ਉੱਠ ਗਏ।
ਹੂੰ ਰੂਸ ਵਾਲੀ ਚਲੇ ਗਏ।
ਇਰਾਨ ਚੋਂ ਹੁਣ ਚਾਬਹਾਰ ਛੱਡ ਕੇ ਭੱਜਿਆ। ਐਤਕੀ ਦੇ ਬਜਟ ਇੱਕ ਰੁਪਏ ਬਜਟ ਦੇ ਵਿੱਚ ਇੱਕ ਰੁਪਈਆ ਵੀ ਨਹੀਂ ਰੱਖਿਆ ਚਾਬਹਾਰ ਬੰਦਰਗਾਹ ਵਾਸਤੇ।
ਹੂੰ ਹੂੰ
ਪਹਿਲਾਂ ਅਸੀਂ ਬੱਲੇ ਬੱਲੇ ਕਰੀ ਜਾਂਦੇ ਸੀ, ਬੰਦਰਗਾਹ ਸਾਡੀ ਸਾਡੀ ਬਣੂਗੀ ਉਹ।
ਹੂੰ ਅੱਛਾ, ਆਪਾਂ ਇੱਧਰ ਇਹ ਵੀ ਗੱਲ ਬਹੁਤ ਇੰਪੋਰਟੈਂਟ ਆ ਜੀ, ਕਿਉਂਕਿ ਇਹ ਵੀ ਜੁੜੀ ਹੋਈ ਆ ਹਨਾ ਰਾਜਨੀਤੀ ਨਾਲ।
ਆਹ ਹੈ ਮਸਲੇ। ਹੂੰ ਹੂੰ
ਹੁਣ ਜਿਹੜੇ derawaad ਆ, ਆਪਾਂ ਫਿਰ ਉੱਥੇ ਗੱਲ ਰੱਖਦੇ ਹਾਂ ਵੀ derawaad ਦਾ ਲੋਕਾਂ ਤੇ ਕਿਹੋ ਜਿਹਾ ਪ੍ਰਭਾਵ ਹੈ ਇਸ ਟਾਈਮ, ਇੱਕੀਵੀਂ ਸਦੀ ਆ ਭਾਵੇਂ।
ਹੂੰ। ਜਿਹੜਾ ਡੇਰਾ ਜਿਹੜਾ ਮਨਦੀਪ ਸਿੰਘ ਤੁਹਾਡੇ ਕੋਲੇ ਆਥਣ ਨੂੰ ਕੋਈ ਪੰਜ ਸੱਤ ਸੌ ਬੰਦਾ ਪੁੱਛਣ ਵਾਲਾ ਆਉਣ ਲੱਗ ਜੇ, ਤੁਸੀਂ ਮੱਥੇ ਨੂੰ ਦੇਖ ਕੇ ਪ੍ਰਭਾਵ ਦੱਸਣ ਲੱਗ ਜਾਓ।
ਹੂੰ ਹੂੰ ਹੂੰ
ਮੇਰਾ ਪਿੰਡ ਹੈ ਦੌਧਰ, ਦੌਧਰ ਦਾ ਹੀ ਇੱਕ ਬਾਬਾ, ਜਦੋਂ ਸਾਡੇ ਪਿੰਡ ਦੋ ਹੋਏ ਆ ਨਾ, ਉਹ ਪਿੰਡ ਦੋ ਚ ਮੈਂ ਦੀਪਗੜ੍ਹ ਸਾਡੀ ਮੇਰੀ ਸਰਦਾਰਨੀ ਦੀ ਭੂਆ, ਉੱਥੇ ਰੌਂਤੇ ਤੋਂ ਇੱਕ ਪਰਿਵਾਰ ਗਿਆ ਵਾ।
ਹੂੰ ਅੱਛਾ। ਹਾਂ। ਅੱਛਾ। ਹੂੰ
ਉਹ ਰੌਂਤੇ ਵਾਲਾ ਪਰਿਵਾਰ ਦੀਆਂ ਬੁੜੀਆਂ ਬੈਠੀਆਂ ਗੱਲਾਂ ਕਰੀ ਜਾਂਦੀਆਂ, ਅਖੇ ਦੇਖ ਲੋ ਕਿੱਡੇ ਮਹਾਨ ਆ ਬਾਬੇ ਅਖੇ ਦੌਧਰ ਵਾਲੇ, ਉਹਨਾਂ ਨੇ ਅਖੇ ਦੋ ਪੰਚਾਇਤਾਂ ਬਣਾ ਦਿੱਤੀਆਂ।
ਹੂੰ
ਮੈਂ ਕੰਨ ਚੱਕ ਲਏ, ਮੈਂ ਕਿਹਾ ਵੀ ਦੋ ਪੰਚਾਇਤਾਂ, ਕਿਉਂਕਿ ਮੇਰਾ ਤਾਂ ਪਿੰਡ ਹੀ ਦੌਧਰ ਸੀ।
ਅੱਛਾ। ਹੂੰ।
ਮੈਂ ਸੁਣਨ ਲੱਗ ਗਿਆ, ਬੀਬੀਆਂ ਨੇੜੇ ਹੋ ਕੇ ਗੱਲ ਵੀ ਕਹਿੰਦੀਆਂ ਕੀ ਆ।
ਹਾਂ।
ਆਂਦੀ ਜੀ ਉਹ ਦੂਜੀ ਬੀਬੀ ਨੇ ਪੁੱਛ ਲਿਆ ਵੀ ਕਿਵੇਂ ਬਣਾਏ। ਉਹ ਕਹਿੰਦੀ ਜੀ ਇੱਕ ਅਖੇ ਬਾਬਾ ਬਾਬੇ ਤੋਂ ਕੋਈ ਆਸ਼ੀਰਵਾਦ ਲੈ ਗਿਆ ਸਰਪੰਚ, ਪਹਿਲਾਂ ਜਦੋਂ ਉਹ ਹੋਸ਼ 'ਚ ਸੀਗੇ ਉਦੋਂ।
ਹੂੰ। ਅੱਛਾ। ਹੂੰ।
ਇੱਕਾਂ ਦੇ ਉਹ ਕਰਦੇ ਸੀ ਭਗਤੀ, ਉਹ ਭਗਤੀ ਕਰਦੇ ਸੀ, ਉਹ ਬਾਹਲਾ ਨੇੜਲਾ ਬੰਦਾ ਸੀ, ਬਾਹਰਲੇ ਜਿਹੜਾ ਬੰਦਾ ਸੀ ਉਹਨੇ ਰੋਕਿਆ ਨਾ, ਉਹ ਅੰਦਰ ਜਾ ਵੜਿਆ, ਅੰਦਰ ਜਾ ਕੇ ਇੱਕ ਉਹਨੂੰ ਆਸ਼ੀਰਵਾਦ ਦੇਤਾ, ਦੋ ਨੂੰ ਆਸ਼ੀਰਵਾਦ ਦੇਤਾ।
ਹੂੰ। ਹੂੰ। ਅੱਛਾ।
ਫਿਰ ਮੁੜ ਕੇ ਆਂਦੇ ਸਾਡੀ ਸਾਰੀ ਜਨਤਾ ਜਿੰਨੀ ਬੈਠੀ ਸੀ ਉੱਥੇ, ਚੇਲੇ ਬੈਠੇ ਸੀ, ਬਾਲਕੇ ਬੈਠੇ ਸੀ ਤੇ ਜਿੰਨੀ ਸੰਗਤ ਸੀ, ਆਂਦੇ ਸਾਰਿਆਂ ਨੂੰ ਕਹਿੰਦੇ ਵੀ ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ ਤੇ ਹੁਣ ਤੁਸੀਂ ਅਰਦਾਸ ਕਰੋ ਤੇ ਆਪਾਂ ਉਹ ਅਰਦਾਸ ਦੇ ਵਿੱਚ ਪੰਚਾਇਤਾਂ ਹੀ ਦੋ ਬਣਾ ਦੇਣੀਆਂ।
ਹੂੰ। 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 ਅੱਛਾ।
ਇਹ ਜਿਹੜੇ ਹੁੰਦੇ ਆ ਨਾ, ਇਹ ਅੰਦਰਲੇ ਬੰਦੇ ਹੁੰਦੇ ਆ, ਇਹਨਾਂ ਨੂੰ ਪਤਾ ਹੁੰਦਾ ਵੀ ਇੱਥੇ ਪੰਚਾਇਤਾਂ ਦੋ ਬਣ ਗਈਆਂ।
ਹਾਂ। ਹਾਂ।
ਜਿਹੜਾ ਢਿੱਲੋਂ ਸੀ ਇਹਨੂੰ ਪਤਾ ਸੀ ਵੀ ਮਜੀਠੀਆ ਦੀ ਜ਼ਮਾਨਤ ਮੈਂ ਕਰਾ ਆਇਆ,
ਹੂੰ।
ਵੀ ਮੈਂ ਤਾਂ ਇਹ ਕਰਾ ਆਇਆ, ਹੁਣ ਹੋ ਜਾਣੀ ਹੈ।
ਹੂੰ।
ਪਹਿਲੇ ਦਿਨ ਹੀ ਮਿਲਣ ਉੱਠ ਗਿਆ, ਦੂਜੇ ਦਿਨ ਤੀਜੇ ਦਿਨ ਜ਼ਮਾਨਤ ਹੋ ਗਈ। ਤੇ ਇਹ ਉਹ ਉਹਦੇ ਨਾਲ ਜਿਹੜੀ ਉਹ ਸ਼ਰਧਾ ਤਾਂ ਵਧੂਗੀ ਨਾ ਲੋਕਾਂ ਦੀ ਵੀ ਕਿੱਡੇ ਮਹਾਨ ਸੀ।
ਹੂੰ। ਹੂੰ।
ਮਹਾਨਤਾ ਤਾਂ ਇਸ ਗੱਲ 'ਚ ਸੀ ਵੀ ਮਜੀਠੀਏ ਨੂੰ ਫੜਿਆ ਹੀ ਨਾ ਜਾਂਦਾ ਜੇ ਤੇਰਾ ਚੇਲਾ ਸੀ ਉਹ।
ਹੂੰ।
ਮਹਾਨਤਾ ਤਾਂ ਇਸ ਗੱਲ 'ਚ ਸੀ, ਮਹਾਨਤਾ ਇਸ ਗੱਲ 'ਚ ਵੀ ਉੱਤੇ ਕੇਸ ਹੀ ਨਾ ਦਰਜ ਹੁੰਦਾ।
ਹੂੰ।
ਮਹਾਨਤਾ ਤਾਂ ਇਸ ਗੱਲ 'ਚ ਸੀ, ਤੂੰ ਉੱਥੇ ਸੰਗਤ ਤੋਂ ਅਰਦਾਸ ਕਰਾਉਂਦਾ, ਤੂੰ ਹੋਰ ਸਾਰਾ ਕੁਝ ਆਪਦਾ ਢੰਗ ਜਿਹੜਾ ਕੋਈ ਰੱਬੀ ਤਾਕਤ ਨੂੰ ਮਨਾਉਣ ਵਾਲਾ ਜਾਂ ਸਰਕਾਰ ਨੂੰ ਮਨਾਉਣ ਵਾਲਾ ਪਹਿਲਾਂ ਕਰ ਲੈਂਦਾ ਭਾਈ, ਠੀਕ ਹੈ ਨਾ।
ਹੂੰ। ਹੂੰ। ਹੁਣ ਲੋਕ ਲੋਕ ਇਸ ਗੱਲ 'ਚ ਵੀ ਕਨਫਿਊਜ਼ ਆ ਵੀ।
ਹੁਣ ਭੋਲਾ ਉਹਨੇ ਬਾਹਰ ਆ ਕੇ ਬਿਆਨ ਵੀ ਦੇਤਾ, ਸਾਰਿਆਂ ਨੇ ਸੁਣਿਆ ਉਹ। ਮੈਂ ਤਾਂ ਉਹ ਇੱਕ ਪ੍ਰੈਸ 'ਚ ਤਾਂ ਆਇਆ ਬਾਈ ਆ, ਮੈਂ ਕੋਈ ਕਿਸੇ ਤੇ ਇਲਜ਼ਾਮ ਤਾਂ ਲਾਉਂਦਾ ਨਹੀਂ, ਨਾ ਆਪਣੇ ਕੋਲ ਸ਼ਕਤੀ ਇਲਜ਼ਾਮ ਲਾਉਣ ਦੀ, ਆਪਾਂ ਤਾਂ ਪ੍ਰੈਸ ਦੀਆਂ ਗੱਲਾਂ ਕਰਦੇ ਆ।
ਹੂੰ। ਹਾਂ ਹਾਂ ਹਾਂ। ਬਿਲਕੁਲ ਪ੍ਰੈਸ 'ਚ ਆਏ। ਹੂੰ।
ਭੋਲੇ ਦਾ ਬਿਆਨ ਸਾਰੀ ਪ੍ਰੈਸ 'ਚ ਆਇਆ ਵੀ ਉਹਨੇ ਬਾਹਰ ਆ ਕੇ ਨਾਮ ਮਜੀਠੀਆ ਦਾ ਲੈਤਾ।
ਹਾਂ।
ਫਿਰ ਹੁਣ ਬਈ ਇਹਦੇ 'ਚ ਦੋਸ਼ ਦੱਸੋ ਕਿਹਦਾ? ਜੇ ਉਹਨੂੰ ਅਦਾਲਤ ਦੇ ਵਿੱਚ ਕੇਸ ਹੋਇਆ ਵਾ, ਅਦਾਲਤ ਦੇ ਵਿੱਚ ਕੇਸ ਹੋਏ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਕਹਿੰਦਾ ਵੀ ਉਹ ਤਾਂ ਬੇਦੋਸ਼ ਆ, ਇਹਦਾ ਮਤਲਬ ਫਿਰ ਜੱਜ ਬਾਬਾ ਹੀ ਆ,
ਹੂੰ।
ਅਦਾਲਤ ਦੀ ਤਾਂ ਲੋੜ ਹੀ ਨਾ ਰਹੀ, ਫਿਰ ਤਾਂ ਜੱਜ ਬਾਬਾ ਹੈ।
ਬਿਲਕੁਲ। ਹਾਂ।
ਹਾਂਜੀ।
ਕੀ ਲੱਗਦਾ ਵੀ ਜਿਹੜੇ ਚਲੋ ਅਧਿਆਤਮਿਕਵਾਦੀ ਨੇ, ਇੱਕ ਉਹਨਾਂ ਦਾ ਰੁਤਬਾ ਵੀ ਆ ਹਨਾ ਡੇਰਾ ਬਿਆਸ ਦੇ, ਭਾਵੇਂ ਉਹ ਗੱਦੀ ਤੇ ਹੁਣ ਹੈ ਨਹੀਂ, ਪਰ ਫਿਰ ਵੀ ਲੋਕ ਆਮ ਉਹਨੂੰ ਹੀ ਮੰਨਦੇ ਨੇ।
ਹੂੰ
ਇਹ ਬਿਆਨ ਦੇਣਾ ਠੀਕ ਆ ਉਹਨਾਂ ਲਈ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਬਿਆਨ ਦੇਣਾ ਤਾਂ ਵੈਸੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਉਹ ਕਹਿੰਦੇ ਵੀ ਸਾਡੀ ਰਿਸ਼ਤੇਦਾਰੀ, ਰਿਸ਼ਤੇਦਾਰੀ ਦੇ ਮੁਤਾਬਕ ਜੇਕਰ ਉਹਨੇ ਬਿਆਨ ਦਿੱਤਾ ਤਾਂ ਉਹ ਇੱਕ ਵੱਖਰਾ ਵਿਸ਼ਾ ਹੈ, ਪਰ ਉਹ ਕੱਲਾ ਰਿਸ਼ਤੇਦਾਰੀ ਵਾਲਾ ਮਸਲਾ ਨਹੀਂ ਹੈ ਉੱਥੇ।
ਹੂੰ। ਹੂੰ। ਹੂੰ।
ਉੱਥੇ ਜਿਹੜੇ ਬੰਦੇ ਨਾਲ ਤੇਰੀ ਰਿਸ਼ਤੇਦਾਰੀ ਉਹ ਬੰਦਾ ਸਿਆਸੀ ਹੈ, ਉਹਦੇ ਬਿਆਨ ਦੇਣ ਦੇ ਮਾਅਨੇ ਹੋਰ ਨਿਕਲਣੇ ਆ।
ਹੂੰ। ਆ ਉੱਤੇ ਸੰਗੀਨ ਇਲਜ਼ਾਮ ਵੀ ਲੱਗੇ ਹੋਏ ਆ।
ਹਾਂ, ਮਾਅਨੇ ਹੋਰ ਨਿਕਲਣੇ ਆ।
ਹੂੰ। ਹੂੰ।
ਉਹਨਾਂ ਮਾਣਿਆਂ ਨੂੰ ਜੇਕਰ ਆਪਾਂ ਦੇਖੀਏ ਤਾਂ ਇਹ ਬਿਆਨ ਬਾਬੇ ਦਾ ਦੇਣਾ ਨਹੀਂ ਸੀ ਬਣਦਾ।
ਹੂੰ।
ਵੀ
ਕੀ ਲੱਗਦਾ ਇਸ ਦੇ ਨਾਲ ਪ੍ਰਭਾਵ ਕੀ ਜਾਊ, ਮਜੀਠੀਆ ਪਾਵਰ ਦੇ ਵਿੱਚ ਆਊ ਜਾਂ ਵੀ?
ਦੇਖੋ ਜੀ, ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਹੜੀ ਉਹ ਸਰਕਾਰ ਦੇ ਨਾਲ ਗਿੱਟਮਿੱਟ ਹੋ ਕੇ ਸਾਰਾ ਕੁਝ ਵਾਪਰਿਆ। ਮੈਂ ਨਹੀਂ ਕਹਿੰਦਾ, ਸਾਰਾ ਸਾਰਾ ਮੀਡੀਆ ਕਹੀ ਜਾਂਦਾ, ਐ ਨਾ ਕਹਿ ਦੋ ਵੀ ਮੈਂ ਕਹਿੰਦਾ, ਇਹ ਮੀਡੀਆ ਸਾਰਾ ਹੀ ਇਹੀ ਕਹਿੰਦਾ ਵੀ ਜਿਹੜਾ ਕੁਝ ਗਿੱਟਮਿੱਟ ਹੋ ਕੇ ਸਾਰਾ ਕੁਝ ਹੋਇਆ ਉਹ ਸਰਕਾਰ ਦੀ ਜੇਬ ਚ ਆ ਅਦਾਲਤਾਂ।
ਹੂੰ ਹੂੰ ਆਓ ਅਗਲਾ ਦੋ ਹਜ਼ਾਰ ਸਤਾਈ ਦਾ ਸਿਨੈਰੀਓ ਦਿਖਦਾ। ਹੂੰ ਹੂੰ
ਆਪਾਂ ਕਿੰਨੇ ਵੇਖ ਲਏ ਹਨਾ, ਜੇ ਕਿਸੇ ਜੱਜ ਨੇ ਕੋਈ ਫੈਸਲਾ ਦੇਤਾ ਉਹਦੀ ਰਾਤੇ ਰਾਤ ਬਦਲੀ ਹੋ ਜਾਂਦੀ ਹੈ ਜੇ ਸਰਕਾਰ ਦੇ ਵਿਰੋਧ ਚ ਜਾਂਦਾ ਹਨਾ।
ਬਿਲਕੁਲ। ਹੂੰ
ਤੇ ਜੇ ਮਤਲਬ ਕੋਈ ਜੱਜ ਕਿਸੇ ਸਮੇਂ ਦੇ ਹਾਕਮ ਨੂੰ ਮਤਲਬ ਅੰਦਰ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹ ਕਈ ਮਰਡਰ ਹੀ ਹੋ ਗਏ, ਇਹ ਵੀ ਅਸੀਂ ਸੁਣ ਲਏ, ਠੀਕ ਹੈ ਨਾ।
ਬਿਲਕੁਲ। ਹੂੰ ਬਿਲਕੁਲ।
ਇਹ ਤਾਂ ਅਦਾਲਤ ਉਹਨਾਂ ਦੀ ਜੇਬ 'ਚ ਹੈ।
ਹੂੰ
ਅਦਾਲਤ ਦੇ ਵਿੱਚੋਂ ਜੇ ਜੇ ਕਿਸੇ ਬਾਬੇ ਵਾਸਤੇ ਕਾਨੂੰਨ ਹੀ ਜੇਲ੍ਹਾਂ ਦਾ ਬਦਲਿਆ ਜਾ ਸਕਦਾ ਵੀ ਪੈਰੋਲ ਕਦੋਂ ਦੇਣੀ ਆ, ਇਦੋਂ ਵੱਡਾ ਕੀ ਹੋਊ?
ਹੂੰ ਹੂੰ
ਹੁਣ ਕਿੰਨੀ ਵਾਰੀ ਪਰੋਲ ਆ ਗਿਆ ਬਾਬਾ, ਉਹ ਆ ਗਿਆ ਨਾ।
ਹੂੰ ਬਿਲਕੁਲ। ਹਾਂ।
ਤੇ ਪਰੋਲ ਕਾਹਦੇ ਵਾਸਤੇ ਆਉਂਦੀ ਆ, ਕਾਹਦੇ ਵਾਸਤੇ ਹੁੰਦੀ ਆ? ਕਿਉਂਕਿ ਉਹਦੇ ਕੋਲ ਵੋਟਾਂ ਵੋਟਾਂ ਕਿਹਨੂੰ ਚਾਹੀਦੀਆਂ?
ਹੂੰ ਹੂੰ
ਸਿਆਸੀ ਬੰਦਿਆਂ ਨੂੰ।
ਹੂੰ
ਸਿਆਸੀ ਬੰਦੇ ਫਿਰ ਉਹ ਅਦਾਲਤਾਂ ਦੇ ਵਿੱਚੋਂ ਫੈਸਲੇ ਹੋਣ ਵਾਲੇ ਆ ਜਿਹੜੇ, ਉਹ ਕਿਹਦੇ ਉਲਟ ਜਾਂਦੇ ਆ?
ਹੂੰ
ਉਹ ਜਿਹੜੇ ਜਿਹੜੇ ਬੰਦੇ ਉਪਦਰਵੀ ਆ, ਉਪਦਰਵੀ ਬੰਦਿਆਂ ਨੇ ਉਹਨਾਂ ਦੀਆਂ ਲਿਹਾਜ਼ਾਂ, ਉਹਨਾਂ ਤੋਂ ਉਹਨਾਂ ਨੇ ਵੋਟਾਂ ਲੈਣੀਆਂ, ਉਹਨਾਂ ਤੋਂ ਉਹਨਾਂ ਨੇ ਕਤਲ ਕਰਾਉਣੇ ਆ, ਉਹਨਾਂ ਤੋਂ ਉਹਨਾਂ ਨੇ ਸਾਰਾ ਕੁਝ ਕਰਾਉਣਾ ਹੁੰਦਾ।
ਤਾਂ ਹਾਂ ਹੂੰ
ਫਿਰ ਉਹ ਅਦਾਲਤਾਂ ਨੂੰ ਹੱਥ 'ਚ ਸਾਰਿਆਂ ਨੂੰ ਪਹਿਲਾਂ ਕਰਦੇ ਆ।
ਹੂੰ
ਜਦੋਂ ਦਾ ਮੀਡੀਆ ਤੇ ਅਦਾਲਤਾਂ ਹੱਥ 'ਚ ਆਈਆਂ, ਉਦੋਂ ਦਾ ਸਾਡੇ ਸਮਾਜ 'ਚ ਕੀ ਕੁਝ ਵਾਪਰਦਾ ਸਾਰਿਆਂ ਨੇ ਵੇਖਿਆ।
ਹੂੰ
ਭਾਵੇਂ ਉਹ ਆਸਾਰਾਮ ਦੇ ਰੂਪ 'ਚ ਵੇਖ ਲਓ, ਭਾਵੇਂ ਉਹ ਰਾਮ ਰਹੀਮ ਦੇ ਰੂਪ 'ਚ ਵੇਖ ਲਓ, ਭਾਵੇਂ ਕਿਸੇ ਹੋਰ ਬਾਬੇ ਦੇ ਰੂਪ 'ਚ ਵੇਖ ਲਓ।
ਹੂੰ ਹੂੰ ਹੂੰ
ਅਸੀਂ ਤਾਂ ਕਹਿੰਦੇ ਆ ਵੀ ਜੇ ਉਹਨਾਂ 'ਚ ਸ਼ਕਤੀ ਸੀ, ਉਹਨਾਂ ਦੇ ਚੇਲਿਆਂ ਨੂੰ ਥੋੜਾ ਜਿਹਾ ਸਿਰ ਖੁਰਕਣਾ ਚਾਹੀਦਾ ਵੀ ਜੇ ਉਹਨਾਂ 'ਚ ਸ਼ਕਤੀ ਸੀ, ਇਹੋ ਜਿਹੇ ਕੇਸ ਉਹਨਾਂ ਤੇ ਦਰਜ ਹੀ ਨਹੀਂ ਸੀ ਹੋਣੇ ਚਾਹੀਦੇ। ਇਹੋ ਜਿਹੇ ਕੇਸਾਂ ਦਾ ਫੈਸਲਾ ਜੱਜਾਂ ਵੱਲੋਂ ਇਹੋ ਜਿਹਾ ਆਉਣਾ ਹੀ ਨਹੀਂ ਸੀ ਚਾਹੀਦਾ ਜਿਹੋ ਜਿਹਾ ਆਇਆ।
ਹੂੰ ਹੂੰ ਕੀ ਲੱਗਦਾ ਜੀ, ਜਿਵੇਂ derawaad ਆ ਜਿਹੜਾ ਹਨਾ, ਉਹ ਉਹਦੇ 'ਚ ਜਿਵੇਂ ਉਹ ਸਿੱਖੀ ਨੂੰ ਵੀ ਨਾਲ ਰੱਖਦੇ ਨੇ ਵੀ ਅਸੀਂ ਉਹਨਾਂ ਦੀ ਬਾਣੀ ਵੀ ਪੜ੍ਹਦੇ ਹਾਂ, ਨਾਲ ਨਾਲ ਉਹਨਾਂ ਦਾ ਆਪਦਾ ਸਿਧਾਂਤ ਵੀ ਹੈ ਵੀ ਉਹ ਲੋਕ ਹਿੱਤਾਂ ਲਈ ਕਦੇ ਕੰਮ ਆਏ ਨੇ ਡੇਰਾ ਡੇਰਾ ਜਿਹੜੇ ਡੇਰੇ ਵਾਲੇ ਆ।
ਇਹ ਤਾਂ ਕਹਾਂਗੇ। ਹੂੰ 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 ਦੇਖੋ ਜੀ, ਇੱਕ ਗੱਲ ਤੁਹਾਨੂੰ ਮੈਂ ਦੱਸ ਦਿੰਨਾ ਵੀ ਕਿਸਾਨ ਸੰਘਰਸ਼ ਵੇਲੇ ਸਾਰੇ ਡੇਰੇ ਪਰਖੇ ਗਏ ਆ।
ਹੂੰ
ਕਿਸਾਨ ਸੰਘਰਸ਼ ਵੇਲੇ ਇਹਨਾਂ ਚੋਂ ਕਿਹੜਾ ਡੇਰਾ ਸੀ ਜਿਹਨੇ ਉੱਥੇ ਕੋਈ ਮਾਇਆ ਦਿੱਤੀ ਹੈ ਜਾਂ ਉੱਥੇ ਕੋਈ ਸਪੋਰਟ ਕੀਤੀ ਹੈ? ਇੱਕ ਬਾਂਹ ਖੜੀ ਕਰਕੇ ਕਹਿ ਦੇਵੇ ਡੇਰਾ ਵੀ ਮੈਂ ਸਪੋਰਟ ਦਿੱਤੀ,
ਹੂੰ ਤੇ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ।
ਹੂੰ
ਹਾਲਾਂਕਿ ਉਹ ਸੰਘਰਸ਼ ਸੀ ਜਿਹੜਾ, ਉਹ ਇਹਨਾਂ ਦੀਆਂ ਰੋਟੀਆਂ ਖਵਾਉਣ ਵਾਲਿਆਂ ਦਾ ਹੀ ਸੀ, ਇਹਨਾਂ ਨੂੰ ਮੁਫਤ ਚ ਰੋਟੀਆਂ ਖਵਾਉਣ ਵਾਲਿਆਂ ਦਾ ਸੀ।
ਹੂੰ ਹੂੰ
ਸਾਰੀਆਂ ਜਿਹੜੀਆਂ ਘਰਾਂ ਚੋਂ ਰੋਟੀਆਂ ਜਾਂਦੀਆਂ ਨਾ ਤਾਂ ਦੁਕਾਨਦਾਰ ਜਾਂਦਾ, ਸ਼ਰਤ ਲਾ ਲਓ ਇੱਕ ਪਿੰਡ ਦਾ ਦੁਕਾਨਦਾਰ ਦਿਖਾਓ ਤੁਹਾਡੇ ਡੇਰੇ ਤੇ ਰੋਟੀ ਲੈ ਕੇ ਆਉਂਦਾ।
ਹੂੰ
ਮੈਂ ਕਹੂੰ ਕੀ ਰਹਿਣਾ, ਮੈਂ ਨਾ ਮੈਂ ਕਹੂੰ ਕੀ ਰਹਿਣਾ, ਕਹੂੰ ਕਿ ਵਾਲਾ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਆਪਣੇ ਪਿੰਡ ਚੋਂ ਦੱਸੋ ਕਿਹੜਾ ਦੁਕਾਨਦਾਰ ਆ ਜਿਹੜਾ ਸਵੇਰ ਵੇਲੇ ਰੋਟੀ ਲੈ ਕੇ ਜਾਂਦਾ ਇੱਥੇ ਤੁਹਾਡੇ ਗੁਆਂਢ ਡੇਰੇ 'ਚ।
ਆਮ ਕਿਸਾਨ ਮਜ਼ਦੂਰਾਂ ਨੂੰ। ਹੂੰ
ਸਾਰੇ ਕਿਸਾਨ ਲੈ ਜਾਂਦੇ, ਮਜ਼ਦੂਰ ਵਿਚਾਰਾ ਲਿਜਾਣ ਜੋਗਾ ਹੀ ਨਹੀਂ, ਮਜ਼ਦੂਰ ਨੂੰ ਤਾਂ ਆਪਦੀ ਰੋਟੀ ਦਾ ਫਿਕਰ ਆ।
ਹੂੰ
ਸਾਰੇ ਕਿਸਾਨ ਸੀ ਤੇ ਫਿਰ ਉਹਨਾਂ ਦੀ ਕਿਸਾਨ ਦੀ ਪਿੱਠ ਤੇ ਖੜਨਾ ਨਹੀਂ ਸੀ ਬਣਦਾ ਇਹਨਾਂ ਦਾ, ਇੱਕ ਵੀ ਨਹੀਂ ਖੜਿਆ।
ਹੂੰ ਇਹਦਾ ਮਤਲਬ ਤੁਹਾਨੂੰ ਲੱਗਦਾ ਵੀ ਲੋਕ ਹਿੱਤਾਂ ਲਈ ਨਹੀਂ ਖੜਦੇ ਆ?
ਨਹੀਂ, ਲੋਕ ਤਾਂ ਇਹਨਾਂ ਦੀਆਂ ਯਾਰੀਆਂ ਸਰਕਾਰਾਂ ਸਮੇਂ ਦੀਆਂ ਸਰਕਾਰਾਂ ਨਾਲ ਰਹੀਆਂ।
ਹੂੰ ਹੂੰ ਹੂੰ
ਜੇ ਅੰਗਰੇਜ਼ ਆ ਗਏ ਉਦੋਂ ਬ੍ਰਾਹਮਣਵਾਦ ਸੀ, ਜੇ ਅੰਗਰੇਜ਼ ਆ ਗਏ ਤਾਂ ਬ੍ਰਾਹਮਣਵਾਦ ਨੇ ਅੰਗਰੇਜ਼ਾਂ ਨੂੰ ਜੱਫੀ ਪਾ ਲਈ।
ਹੂੰ
ਜੇ ਮੁਗਲ ਆ ਗਏ ਤਾਂ ਬ੍ਰਾਹਮਣ, ਪਹਿਲਾਂ ਮੁਗਲ ਸੀਗੇ ਤਾਂ ਬ੍ਰਾਹਮਣਵਾਦਾਂ ਨੇ ਮੁਗਲਾਂ ਨੂੰ ਜੱਫੀ ਪਾਈ ਰੱਖੀ।
ਹੂੰ
ਉਹ ਅਕਬਰਨਾਮਾ ਤੇ ਦੂਜਾ ਸਾਰਾ ਕੁਝ ਲਿਖੀ ਗਏ, ਠੀਕ ਹੈ ਨਾ।
ਹੂੰ
ਇਹ ਤਾਂ ਸਮੇਂ ਦੀਆਂ ਸਰਕਾਰਾਂ ਦੇ ਨਾਲ ਜਿੰਨਾ ਚਿਰ ਜਿਵੇਂ ਕਹਿ ਦਈਏ ਵੀ ਇਹ ਦੋਸਤੀ ਪਾ ਕੇ ਨਹੀਂ ਰੱਖਦੇ, ਓਨਾ ਚਿਰ ਨਾ ਸਮੇਂ ਦੀਆਂ ਸਰਕਾਰਾਂ ਕਾਮਯਾਬ ਹੈ ਤੇ ਨਾ ਹੀ derawaad ਕਾਮਯਾਬ ਹੈ।
ਹੂੰ ਨਹੀਂ।
ਜਿਹੜੇ ਸਾਡੇ ਲੋਕ ਆ ਇਹ ਵਿਚਾਰੇ ਹੁੰਦੇ ਆ ਮੋਹਰੇ, ਇਹਨਾਂ ਨੂੰ ਸਰਕਾਰ ਵੀ ਵਰਤਦੀ ਹੈ, ਇਹਨਾਂ ਨੂੰ derawaad ਵੀ ਵਰਤਦਾ, ਇਹਨਾਂ ਨੂੰ ਜਿਹੜਾ ਜਿਹੜਾ ਵੀ ਕੋਈ ਬਾਦ ਆ ਉਹ ਸਾਰੇ ਹੀ ਵਰਤਦੇ, ਆਪਦੇ ਪੱਖ ਮਤਲਬ ਟੇਢੇ ਸਿੱਧੇ ਢੰਗ ਨਾਲ ਕਰ ਜਾਂਦੇ ਹਮਲਾ।
ਹੂੰ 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 ਇਹ ਜਿਵੇਂ ਤੁਸੀਂ ਪਹਿਲਾਂ ਵੀ ਇੱਕ ਵਾਰੀ ਗੱਲ ਕੀਤੀ ਵੀ ਅੰਗਰੇਜ਼ਾਂ ਨੇ ਵੀ ਇਹਨਾਂ ਨੂੰ ਉਤਸ਼ਾਹਿਤ ਕੀਤਾ ਵੱਡੇ ਪੱਧਰ।
ਨਹੀਂ, ਇਹ ਤਾਂ ਰੌਲਾ ਹੀ ਨਹੀਂਗਾ, ਇਹ ਤਾਂ ਆਪਾਂ ਅਗਲੀ ਪਿਛਲੀ ਵੀਡੀਓ 'ਚ ਕਰ ਚੁੱਕੇ ਹਾਂ ਵੀ ਕਦੋਂ ਡੇਰੇ ਹੋਂਦ ਚ ਆਏ, ਕਿਵੇਂ ਆਏ, ਕਿਹੜੇ ਕਿਹੜੇ ਸੰਤ ਸੀ, ਪੱਚੀ ਤੀਹ ਸੰਤ ਹੈ।
ਹੂੰ ਹੂੰ ਹੂੰ
ਇੱਕ ਕਿਤਾਬ ਦਾ ਵੀ ਮੈਂ ਜ਼ਿਕਰ ਕੀਤਾ ਸੀ, ਉਹ ਸਿੱਖ ਧਰਮ ਤੇ derawaad.
ਹੂੰ ਥੋੜੀ ਜਿਹੀ ਆਪਾਂ ਹੁਣ ਵੀ ਕਰ ਦਈਏ ਥੋੜੀ ਜਿਹੀ ਜ਼ਿਕਰ।
ਮੈਂ ਕਹਿੰਦਾ ਵੀ ਸਿੱਖ ਧਰਮ ਤੇ derawaad ਉਹ ਇੱਕ ਕਿਤਾਬ ਹੈ।
ਹਾਂ। ਹੂੰ
ਉਸ ਕਿਤਾਬ ਦੇ ਵਿੱਚ ਪੱਚੀ ਤੀਹ ਸੰਤਾਂ ਦੇ ਨਾਂ, ਪੰਜ ਚਾਰ ਤਾਂ ਉਹਦੇ ਚਤਰ ਸਿੰਘ ਹੀ ਆ।
ਹੂੰ ਹੂੰ
ਉਹਦੇ ਚ ਆਹ ਇੱਥੋਂ ਇੱਥੋਂ ਆਪਣੇ ਰਾਮਗੜ੍ਹ ਭੁੱਲਰ ਵਾਲੇ ਆ, ਕਈ ਹੋਰ ਆ ਜਿਹੜੇ ਉੱਥੋਂ ਫੌਜ ਦੇ ਵਿੱਚੋਂ ਉਹਨਾਂ ਨੇ ਐਨ ਟ੍ਰੇਨਡ ਕਰਕੇ ਭੇਜੇ।
ਹੂੰ ਹੂੰ
ਨਾ ਤਾਂ ਉਹ ਲਾਉਂਦੇ ਆ ਨਿਸ਼ਾਨ ਸਾਹਿਬ, ਨਾ ਉਹ ਅੰਮ੍ਰਿਤ ਛਕਦੇ ਆ।
ਹੂੰ
ਉਹਨਾਂ ਦੇ ਚਿੱਟੇ ਚੋਲੇ ਪਾਏ ਵੇ ਆ ਜਿਹੜੇ ਐਵੇਂ ਗਿੱਠ ਕੁੱਚੇ ਆ ਧਰਤੀ ਤੋਂ, ਤੇ ਉਹ ਜਾਣੀ ਇੱਕ ਵੱਖਰਾ ਹੀ ਉਹ ਚਲਾ ਕੇ ਬਹਿ ਗਏ ਸਾਰਾ ਕੁਛ।
ਹੂੰ ਹੂੰ ਹੂੰ
ਜਿਹੜੀਆਂ ਲੰਗਰ ਵਾਲੀਆਂ ਹੋਰ ਸਾਰੀਆਂ ਪ੍ਰਥਾਵਾਂ ਸੀਗੀਆਂ ਉਹ ਵੀ ਉਹ ਛੱਡ ਗਏ।
ਹੂੰ ਬਣਦਾ ਨਹੀਂ।
ਲੰਗਰ ਉੱਥੇ ਬਣਦਾ ਹੀ ਨਹੀਂ, ਲੰਗਰ ਪਾਸਿਓਂ ਬਣਦਾ ਜਾਂਦਾ। ਉਹਨਾਂ ਨੇ ਜਿਹੜਾ ਉਹਨਾਂ ਦਾ ਜਿਵੇਂ ਕਹਿ ਦਈਏ ਵੀ ਇੱਕ ਦੇਗ ਰੂਪ ਦੇ ਵਿੱਚ ਉਹ ਲੋਕਾਂ ਨੂੰ ਵਰਤਾਉਂਦੇ ਸੀ ਜਾਂ ਉਹਦਾ ਇੱਕ ਇੱਕ ਨਿਯਮ ਸੀ, ਉਹ ਵੀ ਉਹਨਾਂ ਨੇ ਬਦਲਤਾ।
ਹੂੰ ਹੂੰ
ਸੁੱਕੇ ਸੁੱਕੇ ਉਹਦੇ ਤੇ ਆ ਗਏ, ਮਿਸ਼ਰੀ ਮੁਸ਼ਰੀ ਤੇ ਤੇ ਹੋਰ ਸਾਰੇ ਕਾਹੇ ਤੇ, ਭਾਂਡੇ ਵੀ ਅੱਡੋ ਅੱਡੀ ਰੱਖਣ ਦੀਆਂ ਰਸਮਾਂ ਆ ਗਈਆਂ ਹਨਾ।
ਹੂੰ
ਜਦੋਂ ਕਿ ਸਾਡਾ ਗੁਰੂ ਜਿਹੜਾ ਦਸਵਾਂ ਸੀ ਉਹ ਸਾਰਿਆਂ ਨੂੰ ਇੱਕ ਕਰਦਾ ਵਿਚਾਰਾ ਯਤਨ ਕਰਦਾ ਹੀ ਰਹਿ ਗਿਆ।
ਹੂੰ ਬਿਲਕੁਲ।
ਉਹਨੇ ਇੱਕ ਬਾਟੇ ਚ ਅੰਮ੍ਰਿਤ ਪਿਆਤਾ, ਜੇ ਵੀਹ ਜਣੇ ਆਏ ਖੜੇ ਆ, ਵਿੱਚ ਤੂੰ ਵੀ ਖੜਾ ਮਜ਼ਦੂਰ ਪਰਿਵਾਰ ਦਾ, ਮੈਂ ਵੀ ਖੜਾ, ਤੇ ਵਿੱਚ ਮਹਾਜਨ ਵੀ ਖੜਾ, ਵਿੱਚ ਬ੍ਰਾਹਮਣ ਵੀ ਖੜਾ, ਉਹਨੇ ਸਾਰਿਆਂ ਨੂੰ ਪਿਆਤਾ।
ਹੂੰ
ਉਧਰੋਂ ਫੇਰ ਮੋੜ ਕੇ ਲਿਆਂਦਾ ਵੀ ਸਾਰਿਆਂ ਦੀ ਜੂਠ ਇੱਕ ਦੂਜੇ ਨੂੰ ਜਾ ਵੜੇ।
ਹੂੰ
ਤੇ ਇਹ ਤਾਂ ਇਹਨਾਂ ਨੇ ਤਾਂ ਅੰਮ੍ਰਿਤ ਵੀ ਵੱਖ ਕਰਤਾ।
ਯਾਨੀ ਸਿੱਖੀ ਨੂੰ derawaad ਨੇ ਢਾਹ ਲਾਈ ਆ।
ਮੇਰਾ ਕੋਈ ਰੌਲਾ ਹੀ ਨਹੀਂ ਗਾ ਇਹਦੇ ਪਿੱਛੇ, ਕੋਈ ਮਸਲਾ ਹੀ ਨਹੀਂ ਇਹਦੇ 'ਚ, ਕਿਉਂਕਿ ਅੰਗਰੇਜ਼ਾਂ ਨੂੰ ਸਭ ਤੋਂ ਵੱਧ ਉਸ ਗੱਲ ਤੋਂ ਡਰ ਲੱਗਦਾ ਸੀ ਜਿਹੜੀ ਗੱਲ ਨੇ ਉਹਨਾਂ ਨੂੰ ਦਰਿਆ ਤੇ ਕਢਾ ਛੱਡਿਆ।
ਹੂੰ ਹੂੰ
ਦਰਿਆ ਤੇ ਕਢਾ ਕਢਾਉ ਕਢਾਉਣ ਵਾਲਾ ਇੱਕ ਫਲਸਫਾ ਸੀ, ਉਸ ਫਲਸਫੇ ਨੂੰ ਆਉਣ ਸਾਰ ਇਹਨਾਂ ਨੇ ਢਾਉਣਾ ਸੀ।
ਹੂੰ ਹੂੰ
ਉਹਨੂੰ ਢਾਉਣ ਵਾਸਤੇ ਸਭ ਤੋਂ ਪਹਿਲਾਂ ਉਦੋਂ ਦੇ ਜਿਹੜੇ ਜਿਹੜਾ ਇੱਥੋਂ ਦਾ ਸੱਭਿਆਚਾਰ ਹੈ, ਸੱਭਿਆਚਾਰ ਦੇ ਵਿੱਚ ਪੜ੍ਹਾਈ ਕਿਹੋ ਜਿਹੀ ਹੁੰਦੀ ਆ, ਸੱਭਿਆਚਾਰ ਦੇ ਵਿੱਚ ਸਿਖਲਾਈ ਕਿਹੋ ਜਿਹੀ ਹੁੰਦੀ ਆ, ਸੱਭਿਆਚਾਰ ਦੇ ਵਿੱਚ ਉਦਮੀ ਕਿਹੋ ਜਿਹੇ ਪੈਦਾ ਹੁੰਦੇ ਆ, ਸੱਭਿਆਚਾਰ ਉਹਨਾਂ ਉਦਮੀਆਂ ਨੂੰ ਪੈਦਾ ਕਰਨ ਦੇ ਪਿੱਛੇ ਵਿਚਾਰਧਾਰਾ ਕਿਹੜੀ ਹੈ, ਉਹ ਸਾਰੀਆਂ ਨੂੰ ਅੰਗਰੇਜ਼ਾਂ ਨੇ ਪੜ੍ਹਿਆ।
ਹੂੰ ਹਾਂ। ਹੂੰ। ਹੂੰ।
ਅੰਗਰੇਜ਼ਾਂ ਨੇ ਪੜ੍ਹ ਕੇ ਉਹਦੇ ਤੇ ਐਂ ਜਿਵੇਂ ਕਹਿ ਦਈਏ ਵੀ ਆਪਦਾ ਸਾਰੀ ਉਹੀ ਗੱਲ ਵਾਸਤੇ ਉਹਨੂੰ ਖਤਮ ਕਰਨ ਵਾਸਤੇ ਉਹਨਾਂ ਦਾ ਰੂਪ ਧਾਰ ਕੇ ਇੱਕ ਇਹੋ ਜਿਹੀ ਫੌਜ ਤਿਆਰ ਕੀਤੀ।
ਹੂੰ। ਹੂੰ।
ਉਸ ਫੌਜ ਦੇ ਨਾਲ ਜਿਹੜੀ ਲੜਨ ਵਾਲੀ ਫੌਜ ਸੀ, ਉਹਦੇ ਨਾਲ ਵਿਚਾਰਧਾਰਕ ਪੱਖ ਤੋਂ ਸਾਰਿਆਂ ਨੂੰ ਖਤਮ ਕਰਨ ਵਾਸਤੇ ਇਹ derawaad ਦੀ ਫੌਜ ਤਿਆਰ ਕੀਤੀ, ਜਿਹੜੀ ਸਾਡੇ ਚ ਆ ਕੇ ਲੋਕਾਂ ਨੂੰ ਪੁੱਠੇ ਪਾਸੇ ਲਾ ਗਈ।
ਹੂੰ। ਹੂੰ।
ਉਹ
ਆਪਾਂ ਦੇਖਦੇ ਹਾਂ ਜੀ, ਬਾਬੇ ਨਾਨਕ ਤੋਂ ਵੀ ਉਦੋਂ ਵੀ ਪਹਿਲਾਂ ਦੇਖ ਲਈਏ ਤਾਂ ਭਾਵੇਂ ਉਹ ਭਗਤ ਹੋਣ, ਆਪਣੇ ਗੁਰੂ ਹੋਣ, ਹਨਾ, ਉਹਨਾਂ ਦੀ ਤਾਂ ਸਰਕਾਰਾਂ ਨਾਲ ਲਾਲ ਝੰਡੀ ਰਹੀ ਆ, ਹਮੇਸ਼ਾ ਲੜਾਈ ਰਹੀ ਆ, ਹੁਣ ਤਾਂ ਜੱਫੀਆਂ ਪੈਂਦੀਆਂ ਨੇ ਹਨਾ ਸੱਤਾ ਨਾਲ।
ਕੋਈ ਰੌਲਾ ਹੀ ਨਹੀਂਗਾ। ਹਾਂ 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 ਯਾਰ, ਜਿੰਨੇ ਵੀ ਭਗਤ ਸੀ ਸਾਰਿਆਂ ਭਗਤਾਂ ਦੇ ਜਨਮ ਪਿੱਛੇ ਜਾਂ ਉਹਨਾਂ ਦੇ ਗੁਰੂ ਪਿੱਛੇ ਬ੍ਰਾਹਮਣਵਾਦ ਨੇ ਜ਼ੋਰ ਲਾ ਲਿਆ ਆਪਣੀਆਂ ਸਾਖੀਆਂ ਸੁਣਾ ਸੁਣਾ ਕੇ ਬਈ ਉਹਨਾਂ ਦਾ ਜਾਂ ਤਾਂ ਗੁਰੂ ਬ੍ਰਾਹਮਣ ਸੀ, ਜਾਂ ਉਹਨਾਂ ਨੂੰ ਸਰਾਫ ਬ੍ਰਾਹਮਣ ਦੇ ਘਰ ਜੰਮਣ ਦਾ ਮਿਲਿਆ ਸੀ, ਜਾਂ ਰਵਿਦਾਸੀਏ ਦੇ ਘਰ ਜੰਮਣ ਦਾ ਮਿਲਿਆ ਸੀ, ਜਾਂ ਕਿਸੇ ਗਰੀਬ ਦੇ ਘਰ ਜੰਮਣ ਦਾ ਮਿਲਿਆ ਸੀ।
ਹੂੰ। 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 ਹੂੰ।
ਮਤਲਬ ਇਹੋ ਜਿਹੀਆਂ ਬੇਸਿਰ ਪੈਰ ਸਾਖੀਆਂ ਜੋੜੀਆਂ, ਜਿਹੜੀਆਂ ਸਾਖੀਆਂ ਦੇ ਨਾਲ ਉਹਨਾਂ ਭਗਤਾਂ ਨੂੰ ਸਾਰਿਆਂ ਨੂੰ, ਮੈਂ ਇਹਦੇ ਤੇ ਸੂਹੀ ਸਵੇਰ ਤੇ ਕੁਝ ਭਗਤਾਂ ਬਾਰੇ ਵੀਡੀਓ ਪਾਈਆਂ ਹੋਈਆਂ, ਕੱਲੇ ਕੱਲੇ ਭਗਤ ਬਾਰੇ ਮੈਂ ਉਹਦੇ ਤੇ ਵੀਡੀਓ ਪਾਈਆਂ।
ਹੂੰ। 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 ਜੀ।
ਇਹੋ ਜਿਹੀਆਂ ਹੀ ਮੈਂ ਜਿਹੜਾ ਮੇਰਾ ਆਪਣਾ ਚੈਨਲ ਆ ਸੁਰਜੀਤ ਦੌਧਰ ਵਾਲਾ, ਉਹਦੇ ਤੇ ਵੀ ਵੀਡੀਓ ਕੁਛ ਪਾਈਆਂ ਹੋਈਆਂ, ਉਹ ਦੇਖੀਆਂ ਜਾ ਸਕਦੀਆਂ।
ਹੂੰ। ਜੀ ਬਿਲਕੁਲ।
ਰੌਲਾ ਤਾਂ ਇਸ ਗੱਲ ਦਾ ਵੀ ਉਹਨਾਂ ਨੂੰ ਵੀ ਇਹਨਾਂ ਨੇ ਬ੍ਰਾਹਮਣਵਾਦ ਦੇ ਵਿੱਚੋਂ ਪੈਦਾ ਹੁੰਦੇ ਦਿਖਾਇਆ
ਹੂੰ।
ਸਾਰੇ ਭਗਤਾਂ ਨੂੰ। ਤੇ ਹੁਣ ਵੀ ਭਾਈ ਡੋਰਾ ਹੁਣ ਕਿਹੜਿਆਂ ਨੇ ਸਿੱਟਿਆ?
ਹੂੰ।
ਜੇ ਆਪਾਂ ਦੇਖੀਏ ਵੀ ਸਾਡੇ ਸਥਾਪਿਤ ਡੇਰਾ ਜਿਹੜਾ ਇੱਥੇ ਵੱਡਾ ਦੁਆਬੇ ਦੇ ਵਿੱਚ, ਉਹਦੇ ਤੇ ਖੁਦ ਪ੍ਰਧਾਨ ਮੰਤਰੀ ਆਉਂਦਾ, ਪ੍ਰਧਾਨ ਮੰਤਰੀ ਆ ਗਿਆ, ਪ੍ਰਧਾਨ ਮੰਤਰੀ ਤੋਂ ਉਹਨੇ ਆਸ਼ੀਰਵਾਦ ਦੇਤਾ।
ਹੂੰ। ਹੂੰ। ਹਾਂ। ਬਿਲਕੁਲ। ਹੂੰ। ਹੂੰ।
ਤੇ ਜਿਹੜਾ ਉਸ ਸਾਰੇ ਡੇਰੇ ਦਾ ਜਿਹਦੇ ਨਾਂ ਤੇ ਡੇਰਾ, ਜਿਹਦੀ ਵਿਚਾਰਧਾਰਕ ਬਾਣੀ ਸਾਰੀ ਪਈ ਹੈ, ਉਹਦੇ ਚ ਇੱਕ ਥਾਂ ਵੀ ਦਿਖਾਓ ਕਿਸੇ ਰਾਜੇ ਦਾ ਉਹਨੇ ਪੈਰ ਪੂਜਣ ਦੀ ਗੱਲ ਕੀਤੀ ਹੋਵੇ, ਕਿਤੇ ਨਹੀਂ ਗੀ।
ਹੂੰ। ਉਹਨਾਂ ਤਾਂ ਲੜਾਈ ਰਹੀ ਇਹਨਾਂ ਨਾਲ ਜੀ।
ਉਹ ਤਾਂ ਲੜਾਈ ਰਹੀ ਹੈ, ਉਹ ਤਾਂ ਮਾਰਨ ਪਿੱਛੇ ਜਾਂ ਉਹਨੂੰ ਖਤਮ ਕਰਨ ਪਿੱਛੇ ਜਾਂ ਸਾਰਾ ਕੁਝ ਪਿੱਛੇ ਕੀ ਕੁਝ ਚੱਲਿਆ, ਮੇਰੀ ਨਿਗਾਹ 'ਚ ਸਾਰਿਆਂ ਨੂੰ ਪਤਾ, ਆਪਾਂ ਨੂੰ ਦੱਸਣ ਦੀ ਲੋੜ ਨਹੀਂ।
ਹੂੰ। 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 ਬਿਲਕੁਲ।
ਤੇ ਸਮੇਂ ਦੇ ਹਾਕਮਾਂ ਦੀ ਉਹ ਅੱਖ ਚੱਕ ਪਾ ਕੇ ਗੱਲ ਕਰਦੇ ਸੀ ਸਾਰੇ, ਤਾਂ ਉਹਨਾਂ ਦੇ ਕਸ਼ਟ ਆਏ ਸਾਰਿਆਂ ਦੇ।
ਹੂੰ।
ਬਾਬੇ ਨਾਨਕ ਤੇ ਵੀ ਆਇਆ, ਚੱਕੀਆਂ ਬਾਬੇ ਨੂੰ ਵੀ ਪੀਹਣੀਆਂ ਪਈਆਂ।
ਬਿਲਕੁਲ।
ਹਾਂ, ਸੋਸ਼ਲ ਮੀਡੀਆ ਦਾ ਸਭ ਤੋਂ ਵੱਡਾ ਨੁਕਸ ਹੀ ਇਹ ਹੈ, ਤੁਸੀਂ ਅੱਜ ਚਾਰ ਵੀਡੀਓ ਬੀਜੇਪੀ ਦੇ ਉਹ ਜਿਹੜਾ ਜਿਹੜਾ I T cell ਹੈ ਉਹਦੀਆਂ ਵੇਖਣ ਲੱਗ ਜਾਓ, ਤੁਹਾਡੇ ਕੋਲ ਢੇਰ ਲੱਗ, ਉਹ ਤੁਹਾਨੂੰ ਆਪਦੀ ਵਿਚਾਰਧਾਰਾ ਚੋਂ ਫਿਰ ਨਿਕਲਣ ਨਹੀਂ ਦਿੰਦਾ।
ਹੂੰ। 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 ਉਹੀ ਬਾਰ-ਬਾਰ। ਬਿਲਕੁਲ। ਹੂੰ।
ਇਹਦਾ ਨੁਕਸ ਹੀ ਸਭ ਤੋਂ ਵੱਡਾ ਇਹ ਹੈ। ਸਾਡੇ ਕੋਲ ਅਸੀਂ ਮਨੁੱਖੀ ਦਿਮਾਗ ਰੱਖਦੇ ਹਾਂ, ਸਾਨੂੰ ਘੱਟੋ ਘੱਟ ਕੋਈ ਵੀਡੀਓ, ਕੋਈ ਉਹ ਜਿਹੜੀ ਛੋਟੀ ਬਣਦੀ ਹੈ ਕੀ ਕਹਿੰਦੇ ਰੀਲ, ਉਹਦੇ ਚੋਂ ਸਾਨੂੰ ਇੰਨਾ ਕੁ ਤਾਂ ਘੱਟੋ ਘੱਟ ਸੋਚਣਾ ਬਣਦਾ ਨਾ ਵੀ ਅਸੀਂ ਆਪਦਾ ਦਿਮਾਗ ਤਾਂ ਰੱਖੀਏ ਨਾ।
ਹੂੰ। ਹੂੰ। ਹਾਂ, ਬਿਲਕੁਲ।
ਜੇ ਹੁਣ ਅਮਰੀਕਾ ਵਾਲੀ ਡੀਲ ਹੋਈ ਹੈ, ਜੇ ਸਾਰਾ ਹਿੰਦੂ ਸਮਾਜ ਹੀ ਸੋਚ ਲਵੇ ਵੀ ਯਾਰ ਇਹ ਤਾਂ ਬੜੀ ਖਤਰਨਾਕ ਡੀਲ ਹੈ,
ਹੂੰ।
ਹੂੰ।
ਇਹੋ ਜਿਹੀ ਖਤਰਨਾਕ ਡੀਲ ਤਾਂ ਅੱਜ ਤੱਕ ਕਿਸੇ ਨੇ ਲੰਮੇ ਪੈ ਕੇ ਕੀਤੀ ਕੋਈ ਨਹੀਂ, ਜਿਵੇਂ ਮੋਦੀ ਨੇ ਲੰਮੇ ਪੈ ਕੇ ਕੀਤੀ ਹੈ।
ਹਿੰਦੂ ਵਪਾਰੀ ਤਾਂ ਹੋਰ ਵੀ ਮਾਰਿਆ ਜਾਊ।
ਹਿੰਦੂ ਹਿੰਦੂ ਮੈਂ ਆ ਨਾ, ਮੇਰਾ ਇੱਕ ਦੋਸਤ ਆ ਹਿੰਦੂ ਅਹ ਜਗਰਾਉਂ, ਉਹਨੂੰ ਮੈਂ ਅੱਜ ਤੋਂ ਜਦੋਂ ਇਹਨਾਂ ਨੇ F D I foreign direct investment ਦਾ ਇਹਨਾਂ ਨੇ ਖੋਲਿਆ, ਪਹਿਲਾਂ ਉਹ ਸੀਗਾ ਵੀ ਇਕੱਲੇ ਹੋਲਸੇਲ ਦਾ ਕੰਮ ਕਰਨਗੇ, ਕੱਲ ਦੂਜੀਆਂ ਆਪਣਾ ਇਹ ਨਹੀਂ ਕਰਨਗੇ, ਆਪਣਾ ਜਿਹੜਾ ਪਰਚੂਨ ਦਾ ਉਹ ਨਹੀਂ ਕਰਨਗੇ।
ਹੂੰ। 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 ਹਾਂ।
ਜਦੋਂ ਮੋਦੀ ਆਇਆ ਨੇ ਪਰਚੂਨ ਦਾ ਵੀ ਖੋਲਤਾ।
ਹੂੰ।
ਜਦੋਂ ਪਰਚੂਨ ਦਾ ਖੋਲਤਾ, ਮੈਂ ਉਹਨੂੰ ਕਿਹਾ, ਮੈਂ ਕਹਿੰਦਾ ਮੁੱਲਾ ਭਾਂਡੇ ਵਿਕ ਜਾਣੇ ਹੁਣ।
ਬਿਲਕੁਲ।
ਸੱਚੀ ਗੱਲ ਮੈਂ ਤੁਹਾਨੂੰ ਦੱਸਦਾ, ਮੇਰੇ ਦੋਸਤ ਦਾ ਮੁੰਡਾ ਉਧਰੋਂ ਇੱਥੇ ਦੁਕਾਨ ਆ ਉਹਦੀ, ਉਹਨੂੰ ਮੈਂ ਜਾ ਕੇ ਪੁੱਛਿਆ, ਮੈਂ ਕਿਹਾ ਵੀ ਸੱਚੀ ਗੱਲ ਦੱਸੀ ਵੀ ਕੋਈ ਫਰਕ ਪਿਆ?
ਹੂੰ। ਹੂੰ। ਹੂੰ।
ਆਂਦਾ ਜੀ ਮਾਂਜੇ ਪਏ ਆ।
ਅੱਛਾ।
ਸੱਚੀ ਮੰਨਿਆ ਉਹ। ਉਹ ਕਹਿੰਦਾ ਇੱਥੇ ਪੰਜ ਸੱਤ ਮਾਲ ਖੁੱਲ ਗਏ।
ਹੂੰ।
ਹੁਣ ਮਾਲ ਜਿਹੜਾ ਨਗਦ ਗਾਹਕ ਆ ਉਹ ਸਾਰਾ ਮਾਲਾਂ ਚਲਿਆ ਗਿਆ।
ਬਿਲਕੁਲ। ਹੂੰ। ਬਿਲਕੁਲ।
ਦੁਕਾਨਦਾਰ ਸਾਥੀਓ, ਸੁਣਨ ਵਾਲੀ ਗੱਲ ਹੈ ਇਹ, ਸੁਣਿਓ ਜ਼ਰੂਰ।
ਹੂੰ। ਹੂੰ।
ਜਿਹੜਾ ਨਗਦ ਵਾਲਾ ਗਾਹਕ ਸੀ ਤੁਹਾਡੇ ਕੋਲੇ, ਜਿਹਦੇ ਸਿਰ ਤੇ ਤੁਸੀਂ ਜਿਉਂਦੇ ਸੀ, ਉਹ ਸਾਰਾ ਚਲਿਆ ਗਿਆ ਮਾਲਾਂ 'ਚ।
ਹਾਂ। ਬਿਲਕੁਲ।
ਮੈਂ ਉਹਨੂੰ ਉਹਨੂੰ ਮੈਂ ਸਾਡੇ ਘਰ ਦੀ ਗੱਲ ਸੁਣ ਲੈਂਦਾ, ਮੈਂ ਨਾਲੇ ਕਾਮਰੇਡ ਬੰਦਾ, ਮੈਂ ਉਹਨੂੰ ਕਿਹਾ, ਮੈਂ ਕਹਿੰਦਾ ਵੀ ਆਪਦੀ ਆਂਟੀ ਨੂੰ ਰੋਕ ਕੇ ਦਿਖਾ।
ਹੂੰ। ਹੂੰ।
ਉਹ ਇੱਥੇ ਜੈਨ ਸਟੋਰ ਤੇ ਜਾਂਦੀ ਹੈ ਜਗਰਾਉਂ, ਜੈਨ ਆ ਮਸ਼ਹੂਰ, ਹਾਂ ਹਾਂ ਹਰੇਕ ਜਾਂਦਾ, ਕਿਉਂਕਿ ਉਹ ਸਸਤਾ ਦਿੰਦੇ ਆ।
ਅਟਰੈਕਸ਼ਨ ਉਹਦੀ ਬਹੁਤ ਹੈ ਜੀ, ਹਰੇਕ ਜਾਂਦਾ। ਹੂੰ। ਹੂੰ। ਹੂੰ।
ਮਾਲ ਵੀ ਉਹਨਾਂ ਦਾ ਭਾਈ ਵਧੀਆ ਹੋ ਸਕਦਾ, ਕਿਉਂਕਿ ਸਿੱਧਾ ਹੀ ਆਉਂਦਾ ਫੈਕਟਰੀ ਚੋਂ, ਰਾਹ 'ਚ ਕੋਈ ਵਿਚੋਲਾ ਨਹੀਂ।
ਹੂੰ। ਬਿਲਕੁਲ।
ਉਹਨਾਂ ਨੂੰ ਮੁਨਾਫਾ ਘੱਟ ਵੀ ਬਾਰਾ ਖਾਂਦਾ, ਇਹਨਾਂ ਨੂੰ ਵਿਚਾਰਿਆਂ ਨੂੰ ਘੱਟ ਮੁਨਾਫਾ ਬਾਰਾ ਨਹੀਂ ਖਾਂਦਾ।
ਹੂੰ।
ਇਹਨਾਂ ਨੇ ਹੋਲਸੇਲ ਤੇ ਆਉਣਾ, ਹੋਲਸੇਲ ਤੋਂ ਦੂਜੇ ਕੋਲ ਆਉਣਾ, ਦੂਜੇ ਤਿੰਨ ਚਾਰ ਪੜਾਵਾਂ ਦੇ ਵਿੱਚ ਰਾਹ ਚ ਆਉਂਦਾ।
ਦੁਕਾਨਦਾਰ। ਹਾਂ। ਹੂੰ।
ਜਿਹੜਾ ਵੱਡਾ ਵਪਾਰੀ ਹੈ ਉਹਨੇ ਸਿੱਧਾ ਹੀ ਲਿਆਂਦਾ ਉਸ ਫੈਕਟਰੀ ਚੋਂ, ਉਹਨੂੰ ਕੋਈ ਮਤਲਬ ਨਹੀਂ, ਵਿਚਾਲੇ ਉਹਨੇ ਚੱਕ ਤੇ ਸਾਰੇ, ਉਹਨੂੰ ਘੱਟ ਵੇਚਣਾ ਪੁੱਗਦਾ।
ਉਹ ਸਿੱਧਾ ਹੀ। ਹੂੰ। ਬਿਲਕੁਲ। ਹੂੰ।
ਹੁਣ ਸਾਰੀਆਂ ਦੁਕਾਨਾਂ ਜਿਹੜੀਆਂ ਜਿਹੜੇ ਆ ਕਾਂ ਪੈਂਦੇ ਆ ਸਾਰੀਆਂ ਦੁਕਾਨਾਂ ਤੇ, ਉਹ ਕਾਂ ਪੈਣ ਦੀ ਵਜ੍ਹਾ ਇੱਥੇ ਮਾਲ ਖੁੱਲਣੇ ਆ ਵੱਡੇ, ਮਾਲ ਖੁੱਲ ਗਏ।
ਬਿਲਕੁਲ। ਹੂੰ। ਹੂੰ। ਬਿਲਕੁਲ।
ਬਾਕੀ ਦੂਜਾ ਆਨਲਾਈਨ ਦਾ ਸਾਨੂੰ ਐਸਾ ਕਸੂਤਾ ਪੁੱਛ ਪਾਤਾ, ਤੂੰ ਸਵੇਰੇ ਖੜ ਜੀ, ਚਾਲੀ ਬੰਦੇ ਤੈਨੂੰ ਕੌਂਕਿਆਂ ਤੇ ਮੈਂ ਵੱਡੇ ਵੱਡੇ ਬੈਗਾਂ ਵਾਲੇ ਜਿਨ੍ਹਾਂ ਦੇ ਮੋਟਰਸਾਈਕਲਾਂ ਤੇ ਬੈਗ ਪਾਏ ਘਰਾਂ ਚ ਸਪਲਾਈ ਵਾਲੇ ਮਿਲਣਗੇ, ਚਾਲੀ ਬੰਦੇ ਘੱਟ ਤੋਂ ਘੱਟ ਆਉਂਦੇ ਆ ਉਹ।
ਹਾਂ। ਹਾਂ। ਬਿਲਕੁਲ। ਆਮ ਪਿੰਡਾਂ ਤੱਕ ਆਉਂਦੇ ਨੇ, ਬਾਹਰ ਤੱਕ। ਹਾਂ।
ਤੁਸੀਂ ਜਿਹੜੀ ਚੀਜ਼ ਮੰਗਾਉਣੀ ਆ ਉਹਨੂੰ ਆਨਲਾਈਨ ਦਾ ਸੁਭਾਅ ਪਾਤਾ। ਇਹ ਤਾਂ ਵਿਚਾਰੇ ਮਾਂਜ ਕੇ ਰੱਖਤੇ ਸਾਰੇ।
ਹੁਣ ਤਾਂ ਹਾਂ।
ਅੱਗੇ ਤਾਂ ਪਹਿਲਾਂ ਕਿਸਾਨੀ ਮਾਂਝੀ ਸੀ, ਕਿਸਾਨੀ ਦਾ ਦਰਦ ਇਹਨਾਂ ਨੂੰ ਸੀਗਾ, ਇਹਦੇ 'ਚ ਕੋਈ ਰੌਲਾ ਨਹੀਂ, ਕਿਉਂਕਿ ਸਾਡੀ ਸਾਂਝ ਬੜੀ ਕਸੂਤੀ ਆ ਇੱਥੇ ਹਿੰਦੂ ਤੇ ਜਿਹੜੀ ਕਿਸਾਨ ਦੀ ਸਾਂਝ ਆ ਨਾ, ਬੜੀ ਕਸੂਤੀ ਆ ਉਹ, ਕਿਉਂਕਿ ਅਸੀਂ ਸਾਰੇ ਗਾਹਕ ਹੀ ਉਹਨਾਂ ਦੇ, ਦੁਕਾਨਾਂ ਉਹਨਾਂ ਦੀਆਂ।
ਹੂੰ। ਹਾਂ, ਬਹੁਤ। ਹਾਂ।
ਹੁਣ ਅਸੀਂ ਸਾਰਾ ਸਮਾਨ ਜਦੋਂ ਦੀ ਮੇਰੀ ਸੁਰਤ ਸੰਭਲੀ ਹੈ, ਅਸੀਂ ਹਿੰਦੂ ਦੁਕਾਨਦਾਰਾਂ ਤੋਂ, ਹਿੰਦੂ ਵਪਾਰੀਆਂ ਤੋਂ ਲਿਆਉਂਦੇ ਰਹੇ, ਕਿਉਂਕਿ ਸੀ ਵਪਾਰ ਤੇ ਕਬਜ਼ਾ ਸੀ ਇਹਨਾਂ ਦਾ।
ਬਿਲਕੁਲ। ਹੂੰ। ਹੂੰ। ਬਿਲਕੁਲ।
ਪਰ ਹੁਣ ਜਿਵੇਂ ਕਹਿ ਦਈਏ ਵੀ ਉਹ ਪਹਿਲਾਂ ਉਹਨਾਂ ਨੇ ਇਹ ਰਗੜਤਾ, ਕਿਸਾਨੀ ਰਗੜਤੀ, ਕਿਸਾਨੀ ਦੇ ਨਾਲ ਹੀ ਉਹਨਾਂ, ਕਿਉਂਕਿ ਕਿਸਾਨੀ ਉਹਨਾਂ ਦੀ ਗਾਹਕ ਸੀ, ਨਾਲ ਹੀ ਉਹ ਰਗੜੇ ਗਏ ਵਿਚਾਰੇ।
ਹੂੰ। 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 ਹੂੰ।
ਆ ਆ ਦੇਖਣ ਵਾਲੀ ਸੋਚਣ ਵਾਲੀ ਗੱਲ ਤਾਂ ਇਹ ਹੈ ਵੀ ਸਾਡੀ ਇੱਕ ਦੂਜੇ ਨਾਲ ਕੜੀ ਕੀ ਜੁੜਦੀ ਹੈ।
ਬਿਲਕੁਲ।
ਹੁਣ ਤੁਸੀਂ ਹੋਰ ਵੇਖੋ ਵੀ ਇਹਨਾਂ ਨੇ ਨਵਾਂ ਇੱਕ ਜਲਸਾ ਇੱਥੇ ਖੋਲਿਆ, ਸੱਪ ਕੱਢਿਆ ਭਾਰਤੀ ਜਨਤਾ ਪਾਰਟੀ ਨੇ।
ਹੂੰ। ਹੂੰ।
ਉਹਨਾਂ ਨੇ ਕੱਲੀ ਕਿਸਾਨੀ ਨੂੰ ਪਾਸੇ ਕਰਕੇ ਦੂਜੇ ਮਜ਼ਦੂਰ ਵਰਗ ਨੂੰ ਤੇ ਦੂਜਿਆਂ ਨੂੰ ਸਾਰਿਆਂ ਨੂੰ ਐ ਪਲੋਸਣ ਦਾ ਯਤਨ ਕੀਤਾ ਵੀ ਅਸੀਂ ਪਲੋਸ ਲਈਏ।
ਹੂੰ।
ਜਦੋਂ ਕਿ ਮੈਂ ਹੁਣ ਵੀ ਸ਼ਰਤ ਲਾਉਣਾ ਇਸ ਗੱਲ ਦੀ ਵੀ ਸਾਰਿਆਂ ਨਾਲੋਂ ਵੱਧ, ਮਨਰੇਗਾ ਨਾਲੋਂ ਵੀ ਵੱਧ ਕਿਸਾਨ ਮਜ਼ਦੂਰਾਂ ਨੂੰ ਕੰਮ ਦਿੰਦਾ, ਚਾਹੇ ਉਹ ਆਲੂਆਂ ਦਾ ਸੀਜ਼ਨ ਹੋਵੇ,
ਹੂੰ। ਹੂੰ।
ਹੂੰ।
ਚਾਹੇ ਉਹ ਝੋਨੇ ਦਾ ਸੀਜ਼ਨ ਹੋਵੇ, ਚਾਹੇ ਉਹ ਕਣਕ ਦਾ ਸੀਜ਼ਨ ਹੋਵੇ ਜਾਂ ਕੋਈ ਵੀ ਸੀਜ਼ਨ ਹੋਵੇ, ਉਹਦੇ 'ਚ ਮਜ਼ਦੂਰ ਆ ਜਿਹੜਾ, ਉਹਦੀ ਕਿਸਾਨ ਦੇ ਨਾਲ ਸਾਂਝ ਇੰਨੀ ਹੈ ਵੀ ਪਹਿਲਾਂ ਤਾਂ ਉਹ ਸੀਰ ਕੋਈ ਰਲਦਾ ਰਿਹਾ।
ਬਿਲਕੁਲ। ਹੂੰ। ਹੂੰ।
ਸੀਰੀ ਰਲਣ ਵੇਲੇ ਤਾਂ ਉਹ ਉਹੀ ਪਰਿਵਾਰ ਦਾ ਮੈਂਬਰ ਹੀ ਹੁੰਦਾ ਸੀ।
ਹੂੰ।
ਚਲੋ ਹੁਣ ਉਹ ਸੀਰੀ ਵਾਲਾ ਤਾਂ ਗੱਲ ਗਈ, ਪਰ ਫਿਰ ਵੀ ਜਿਹੜਾ ਬੰਦਾ ਇੱਥੇ ਕੰਮ ਕਰਨਾ ਚਾਹੁੰਦਾ, ਮੈਂ ਕਹਿੰਦਾ ਜਿਹੜਾ ਬੰਦਾ ਇੱਥੇ ਕੰਮ ਕਰਨਾ ਚਾਹੁੰਦਾ, ਉਸ ਬੰਦੇ ਨੂੰ ਅਜੇ ਵੀ ਕੰਮ ਕਿਸਾਨੀ 'ਚ ਮਿਲਦਾ।
ਸੀਜ਼ਨ ਦਾ ਕੰਮ ਦਿੰਦੇ ਆ। ਹੂੰ।
ਹੋਰ ਉਹਦੇ ਵਾਸਤੇ ਮੇਰੀ ਨਿਗਾਹ 'ਚ ਕੋਈ ਕੰਮ ਹੈ ਨਹੀਂ ਗਾ ਐਡਾ, ਕਿਉਂਕਿ ਫੈਕਟਰੀਆਂ ਵੀ ਹੈ ਨਹੀਂ ਇੱਥੇ।
ਹੂੰ।
ਫੈਕਟਰੀਆਂ ਤਾਂ ਪੰਜਾਬ 'ਚ ਤੁਹਾਨੂੰ ਵੀ ਪਤਾ ਵੀ ਕਿੰਨੀਆਂ, ਤੇ ਫੈਕਟਰੀਆਂ ਦੇ ਵਿੱਚ ਹੈ ਜਿਹੜਾ ਉਹ ਪ੍ਰਵਾਸੀ ਮਜ਼ਦੂਰ ਆ ਕੇ ਟਿਕ ਜਾਂਦਾ, ਕਿਉਂਕਿ ਸਾਡੇ ਮਜ਼ਦੂਰ ਉੱਥੇ ਹੈ ਨਹੀਂ।
ਹੂੰ। ਉਹ ਜਾਂ ਕਈ ਬਾਹਰ ਚਲੇ ਜਾਂਦੇ ਆ। ਉਹ ਤੇ ਪ੍ਰਵਾਸੀ ਆ। ਹੂੰ। ਬਿਲਕੁਲ।
ਉਹ ਵਿਚਾਰੇ ਉੱਥੋਂ ਜਿਵੇਂ ਕਹਿ ਦਈਏ ਇੱਕ ਤਰ੍ਹਾਂ ਦਾ ਨਿਕਾਲਾ ਹੀ ਹੋਇਆ ਵਾ। ਤੇ ਇਸੇ ਕਰਕੇ ਜਿਹੜੇ ਸਾਡੇ ਮਜ਼ਦੂਰ ਸੀ, ਉਹ ਕਿਸਾਨੀ ਨਾਲ ਉਹਨਾਂ ਨੇ ਤੋੜਨ ਵਾਸਤੇ ਇੱਕ ਛੈਣੀ ਲਾਈ ਵੀ ਆ ਹੁਣ, ਵੀ ਉਹ ਕਿੰਨੀ ਕੁ ਛੈਣੀ ਕਾਮਯਾਬ ਹੁੰਦੀ ਹੈ।
ਹਾਂ। ਹੂੰ। ਹੂੰ।
ਜੇ ਉਹ ਕਾਮਯਾਬ ਕਰ ਗਏ ਤਾਂ ਉਹ ਤਾਂ ਉਹ ਤਾਂ ਇਸ ਗੱਲ 'ਚ ਮਾਹਰ ਹੈ।
ਹੂੰ।
ਉਹਨਾਂ ਨੇ ਪਹਿਲਾਂ ਵੀ ਇਹੋ ਜਿਹੇ ਮਤਲਬ ਛੈਣੀਆਂ ਲਾਈਆਂ ਜਿੱਥੇ ਤਰੇੜ ਮਾੜੀ ਮੋਟੀ ਹੈਗੀ।
ਬਿਲਕੁਲ। ਹੂੰ।
ਹੁਣ ਉਹਨਾਂ ਨੂੰ ਤਰੇੜ ਦਿਸੀ ਬਈ ਜਿਹੜਾ ਆ ਗੁਰਿੰਦਰ ਢਿੱਲੋਂ ਵਾਲੇ ਸੇਵਕ ਆ ਜਾਂ ਸਰਸੇ ਵਾਲੇ ਦੇ ਸੇਵਕ ਆ ਤੇ ਦੂਜਿਆਂ ਜਿਹੜੇ ਖਾਲਸੇ ਆ, ਉਹਨਾਂ 'ਚ ਕਿੰਨੀ ਕੁ ਤਰੇੜ ਆ ਤੇ ਕਿੰਨੀ ਕੁ ਛੈਣੀ ਲਾ ਕੇ ਮੈਂ ਇਹਨੂੰ ਪਾੜ ਸਕਦਾ।
ਹੂੰ।
ਉਹ ਉਹਨਾਂ ਨੇ ਸੱਟਾਂ ਲਾਈ ਜਾਂਦੇ ਆ।
ਹੂੰ।
ਹੁਣ ਸੱਟਾਂ ਕਿੰਨੀਆਂ ਕਿੰਨਾਂ ਦੀਆਂ ਉੱਭਰਦੀਆਂ, ਕਿੰਨੀਆਂ ਕੁ ਤਰੇੜ ਨੂੰ ਵਧਾਉਂਦੀਆਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ।
ਹੂੰ। ਹੂੰ। ਜੀ, ਸ਼ੁਕਰੀਆ ਜੀ।
ਹੂੰ, ਓਕੇ ਵੀ।
ਤਾਂ ਆਪਾਂ ਗੱਲਬਾਤ ਕੀਤੀ ਆ, ਸਮਝਣ ਦੀ ਤੇ ਸੋਚਣ ਦੀ ਜ਼ਰੂਰ ਲੋੜ ਆ ਕਿ ਸਾਡੇ ਗੁਰੂ ਜਿਹੜੇ ਹੋਏ ਨੇ ਉਹਨਾਂ ਦਾ ਸੱਤਾ ਨੂੰ ਵੰਗਾਰਨਾ ਉਹ ਹਲੇ ਤੱਕ ਵੀ ਸਾਡੇ ਦਿਮਾਗਾਂ ਦੇ ਵਿੱਚ ਆ, ਪਰ ਫਿਰ ਵੀ ਆਪਾਂ ਦੇਖਦੇ ਕਿ ਗੁਰੂਆਂ ਦਾ ਨਾਮ ਲੈ ਕੇ ਉਹਨਾਂ ਦੇ ਨਾਮ ਦੇ ਓਹਲੇ ਦੇ ਵਿੱਚ ਬਹੁਤ ਸਾਰੇ ਡੇਰੇ ਵੀ ਬਣੇ ਨੇ, ਤਾਂ ਅੱਜ ਉਹਨਾਂ ਦੀਆਂ ਜੱਫੀਆਂ ਜਿਹੜੀਆਂ ਉਹ ਸੱਤਾ ਦੇ ਨਾਲ ਹੀ ਪੈ ਰਹੀਆਂ ਨੇ ਤੇ ਕਿ ਬਹੁਤ ਵੱਡਾ ਸਾਡੇ ਲਈ ਸੋਚਣ ਦਾ ਸਵਾਲ ਛੱਡ ਰਹੇ ਨੇ ਕਿ ਸਿਆਸਤ ਆ ਜਿਹੜੀ ਅੱਜ ਉਹ ਬਹੁਤ ਵੱਡੇ ਪੱਧਰ ਤੇ ਡੇਰਿਆਂ ਦੇ ਵਿੱਚੋਂ ਵੀ ਚੱਲ ਰਹੀ ਆ। ਡੇਰੇ ਆ ਜਿਹੜੇ ਉਹ ਸਿਆਸਤ ਨੂੰ ਵੀ ਚਲਾ ਰਹੇ ਨੇ ਤੇ ਸਿਆਸਤ ਉਹਨਾਂ ਨੂੰ ਵੀ ਚਲਾ ਰਹੀ ਆ। ਅੱਜ ਵੱਡੇ ਸਵਾਲ ਕੀਤੇ ਨੇ ਸੁਰਜੀਤ ਦੌਧਰ ਹੋਣਾ ਨੇ, ਤੁਹਾਡੇ ਨਾਲ ਗੱਲਬਾਤ ਰੱਖੀ ਆ। ਇਹ ਗੱਲਬਾਤ ਕਿਵੇਂ ਲੱਗੀ ਜਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।